ਸੱਚੇ ਗੱਲ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਸਮਾਜਿਕ ਅਤੋ ਤੱਕ ਕਿ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਇੰਨਾ ਜ਼ਿਆਦਾ ਨਿਗਾਰ ਆ ਗਿਆ ਹੈ ਕਿ ਲੋਕ ਆਪਣੇ ਫਾਇਦੇ ਦੇ ਲਈ ਆਪਣੇ ਰਿਸ਼ਤੇਦਾਰ ਨੂੰ ਆਪਣੇ ਕਰੀਬੀ ਰਿਸ਼ਤੇਦਾਰ ਤੱਕ ਨੂੰ ਧੋਖਾ ਦੇ ਦਿੰਦੇ ਨੇ ਤੇ ਅੱਜ ਦੇ ਸਮੇਂ ਦੇ ਵਿੱਚ ਆਪਣੇ ਕੈਸਾ ਕਰਦੇ ਆ ਫਾਇਦੇ ਤੋਂ ਉੱਪਰ ਉੱਠ ਕੇ ਆਪਣੇ ਰਿਸ਼ਤਿਆਂ ਦੀ ਸਾਬ ਸੰਭਾਲਤਾ ਕੀ ਕਰਨੀ ਹੈ ਜੇਕਰ ਕੋਈ ਰੱਬ ਰੂਪੀ ਵੀਰ ਕੋਈ ਰੱਬ ਰੂਪੀ ਸਸਤਾ ਉਹਨਾਂ ਦੀ ਦੇਖਭਾਲ ਕਰਦੀ ਹੈ ਤਾਂ ਇਹ ਪਰਿਵਾਰਕ ਮੈਂਬਰ ਅੱਗੇ ਤੋਂ ਜਾ ਕੇ ਉਹਨਾਂ ਦੇ ਨਾਲ ਗਾਲੀ ਗਲੋਚ ਕਰਦੇ ਨੇ ਉਹਨਾਂ ਦਾ ਧੰਨਵਾਦ ਉਹਨਾਂ ਦਾ ਸ਼ੁਕਰੀਆ ਦਾਤਾ ਕੀ ਕਰਨਾ ਜਿਨ੍ਹਾਂ ਨੇ ਉਨ੍ਹਾਂ ਦਾ ਪਰਿਵਾਰਕ ਮੈਂਬਰ ਸਾਂਭਿਆ ਹੁੰਦਾ ਉਲਟਾ ਉਹਨਾਂ ਦੇ ਗਲ ਜਾ ਕੇ ਵੀ ਕੁਝ ਲੋਕ ਪੈ ਜਾਂਦੇ ਨੇ ਜਿਹੜੇ ਕਿ ਬੇहद ਸਮਾਜ ਦੇ ਲਈ ਸ਼ਰਮਨਾਕ ਘਟਨਾ ਹੈ ਅਜਿਹਾ ਹੀ ਹੋਇਆ ਬਾਬਾ ਰਤਨਦੇਵ ਸੇਵਾ ਸੁਸਾਇਟੀ ਦੇ ਵਿੱਚ ਜਿੱਥੇ ਕਿ ਵੀਰ ਜੱਗੀ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਸਖਸ ਨੂੰ ਰੈਸਕਿਊ ਕੀਤਾ ਗਿਆ ਤੇ ਉਸ ਸਖਸ ਦੇ ਕਰੀਬੀ ਮੈਂਬਰ ਜਦੋਂ ਸੰਸਥਾ ਦੇ ਵਿੱਚ ਆਏ ਤਾਂ ਉਹਨਾਂ ਨੇ ਕਿਸ ਤਰ੍ਹਾਂ ਦਾ ਵਰਤਾਓ ਕੀਤਾ ਤੁਹਾਡੇ ਵੀ ਰੌਂਗ ਟੇ ਖੜੇ ਕਰ ਦੇਵੇਗਾ ਕਿ ਅਜਿਹੇ ਲੋਕ ਵੀ ਦੁਨੀਆ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਕੀ ਅਜਿਹੇ ਲੋਕ ਰਹਿੰਦੇ ਨੇ ਆਓ ਦੇਖੋ ਇਹ ਵੀਡੀਓ ਹੋਰ ਤਾਜ਼ਾ ਖਬਰਾਂ ਤੇ ਇਸ ਤਰ੍ਹਾਂ ਦੇ ਅਪਡੇਟਸ ਲਈ ਬਨੇ ਰਹਿਣਾ ਅਲਿਮਟਿਡ ਗਿਆਨ ਦੇ ਨਾਲ ਨਹੀਂ ਬਹੁਣ ਤੁਸੀਂ ਨਹੀਂ ਚੱਲੀਆਂ ਕਿਉਂ ਜੀ ਤੁਸੀਂ ਉਹ ਮਿਲ ਕੇ ਜਾਓ ਉਹਨਾਂ ਨੂੰ ਨਹੀਂ ਸਾਡਾ ਮਾਰ ਡੰਗਰਾ ਸਾਡੀ ਮੱਝ ਹੱਥਾਂ ਤੇ ਨਹੀਂ ਨਹੀਂ ਜਿਹੜਾ ਮਾਰ ਡੰਗਰਾ ਤੇ ਮਗਰ ਵੇਖ ਕੇ ਆਉਣਾ ਸੀ ਨਾ ਪਹਿਲਾਂ ਤੁਸੀਂ ਇੱਥੇ ਬਹੁਤ ਸੇਓ ਆ ਰਹੇ ਆ ਤੁਸੀਂ ਫਿਰ ਗਲਤ ਹੋ ਕੇ ਕਾਣੋ ਕੀ ਤਾਦ ਨਹੀਂ ਤੁਸੀਂ ਉਹਨਾਂ ਦੀ ਫੇਸ ਕਰ ਰਹੇ ਤੁਹਾਨੂੰ ਨੰਬਰ ਤੋਂ ਕੋਈ ਮੇਰਾ ਬਹੁਤ ਆਰਟਾਈਮ ਟੰਡ ਕਰਨਾ ਹੈ ਮੇਰੀ ਗੱਲ ਤਿੰਨ ਦਿਨਾਂ ਬਾਅਦ ਕਰਾਂ ਚਾਰ ਦਿਨਾਂ ਬਾਅਦ ਕਰਾਂ ਬੈਣੇ ਮੇਰੀ ਗੱਲ ਸੁਣ ਲੈ ਹਾਂਜੀ ਗੱਲ ਸੁਣ ਇੱਕ ਮਿੰਟ ਮੇਰੀ ਬੈਣ ਮੈਂ ਚੋਰਾ ਵਾਂਗੂ ਨਹੀਂ ਲੈ ਕੇ ਆ ਉੱਥੇ ਸਰਪੰਚ ਮਜੂਦ ਸੀ ਪਿੰਡ ਦਾ ਪਿੰਡ ਦੇ 20-25 ਨੌਜਵਾਨ ਮਜੂਦ ਸੀ ਤੁਸੀਂ ਉੱਥੇ ਮੌਕੇ ਤੇ ਮਜੂਦ ਸੀ ਫੇਰ ਤੁਸੀਂ ਕਿੱਦਾਂ ਕਹਿੰਦਾ ਕਿ ਅਸੀਂ ਚੋਰੀ ਲੈ ਕੇ ਆਏ ਹਾਂ ਨਹੀਂ ਚੇਤਾਣੇ ਤੁਹਾਨੂੰ ਇੱਕ ਦਿਨ ਸਾਡਾ ਸਾਡੇੋਂ ਇੱਥੋਂ ਇਹ ਵੀਰ ਰਾਤ ਨੂੰ ਚਲੇ ਗਿਆ ਸੀਗਾ ਤੇ ਤੁਸੀਂ ਮੈਨੂੰ ਕੀ ਕਿਹਾ ਸੀਗਾ ਕਿ ਜਾ ਤੇ ਸਾਡਾ ਭਰਾ ਲੱਭ ਕੇ ਦਿਓ ਨਹੀਂ ਤੇ ਮੈਂ ਤੁਹਾਡੇ ਚੋਂ ਗੱਡਣਾ ਕਿਆ ਜੀ ਕਿ ਨਹੀਂ ਕਿਆ ਮੈਨੇ ਦੱਸੋ ਮੇਰਾ ਮੇਰੀ ਗੱਲ ਇੱਕ ਮਿੰਟ ਮੇਰੀ ਭੈਣ ਮੇਰੀ ਭੈਣ ਮੇਰੀ ਗੱਲ ਸੁਣ ਲਿਓ ਉਦੋਂ ਹੀ ਰਾਤ ਨੂੰ ਮੇਰਾ ਐਕਸੀਡੈਂਟ ਹੋਇਆ ਸੀ ਜਿੱਦਨੇ ਤੁਹਾਡੇ ਭਰਾ ਨੂੰ ਮੈਂ ਲੈ ਕੇ ਆ ਰਿਹਾ ਸੀਗਾ ਹਜੇ ਤੱਕ ਸਾਡੀ ਗੱਡੀ ਨਹੀਂ ਮਿਲੀ ਠੀਕ ਹੈ ਜੀ ਇਹ ਵੀ ਕੱਲਾ ਕਰਾਵਾ ਮੈਂ ਵੀ ਕੱਲਾ ਕਰਾਵਾ ਤੁਸੀਂ ਇੱਕ ਵਾਰੀ ਹਾਲ ਪੁੱਛਾ ਕਿ ਵੀਰੇ ਕਿੱਦਾਂ ਤੁਸੀਂ ਬਚੇ ਜੀ ਤੁਸੀਂ ਠੀਕ ਠੱਟਾ ਪਿੱਟਾ ਤੇ ਨਹੀਂ ਲੱਗਿਆ ਹਾਂਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਜੀ ਅੱਜ ਤੋਂ ਆਪਾਂ 3 ਮਹੀਨੇ ਪਹਿਲਾਂ 25 ਜਨਵਰੀ 2025 ਨੂੰ ਇੱਕ ਭਗਤ ਨੂੰ ਲੈ ਕੇ ਆਏ ਸੀਗੇ ਪਿੰਡ ਝੰਡ ਵਾਲਾ ਜ਼ਿਲ੍ਹਾ ਫਾਜ਼ਿਲਕੇ ਤੋਂ ਉਸ ਦਿਨ ਆਪਣੀ ਗੱਡੀ ਦਾ ਆਉਂਦੇ ਵਕਤ ਖਾਈ ਫੇਮੇ ਕਿ ਲਾਗੇ ਐਕਸੀਡੈਂਟ ਵੀ ਹੋ ਗਿਆ ਸੀਗਾ ਤੁਸੀਂ ਉਹ ਵੀਡੀਓ ਵੇਖੀ ਕਿ ਗੱਡੀ ਕਾਫੀ ਨੁਕਸਾਨੀ ਗਈ ਸੀ ਤੇ ਅੱਜ ਇਹ ਭੈਣਾਂ ਆਈਆਂ ਵਾ ਉਸ ਵੀਰ ਨੂੰ ਮਿਲ ਉਸ ਵੀਰ ਦਾ ਨਾਮ ਕਾਕਾ ਸੀਗਾ ਉਹਨੂੰ ਮਿਲ ਲਈਆਂ ਵਾ ਜ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕੀ ਲੱਗਦੀਆਂ ਉਹਨਾਂ ਦੀਆਂ ਤੇ ਹਾਂਜੀ ਭੈਣੇ ਕੀ ਲੱਗਦੀ ਤੁਸੀਂ ਉਹਨਾਂ ਦੇ ਤੇਰੇ ਪਹਿਣ ਹੈ ਗਿਆ ਅੱਛਾ ਪਹਿਣ ਹੈਗੀ ਆ ਤੁਸੀਂ ਕਿੱਥੇ ਰਹਿੰਦੇ ਅਸੀਂ ਜੰਡ ਵਾਲੇ ਮੇਰਾ ਸੰਗ ਦਾ ਮਤਲਬ ਤੁਸੀਂ ਵੀ ਜੰਡ ਵਾਲੇ ਹੀ ਰਹਿੰਦੇ ਨਹੀਂ ਹਾਂਜੀ ਹਾਂਜੀ ਅੱਛਾ ਤੇ ਤੁਸੀਂ ਪਹਿਣ ਕਿੱਥੇ ਰਹਿੰਦੇ ਅਸੀਂ ਵੀ ਰੋਠਾ ਪੱਕੇ ਰਾਜਸਥਾਨ ਅੱਛਾ ਰਾਜਸਥਾਨ ਰਹਿੰਦੇ ਜੀ ਤੇ ਪਹਿਣੀ ਤੁਸੀਂ ਕੱਲ ਆਇਆ ਇੱਥੇ ਆਪਣੇ ਕੋਲ ਆਸ਼ਮ ਦੇ ਵਿੱਚ ਆਇਆ ਹਨਾ ਚਲੋ ਧੰਨਵਾਦ ਤੁਹਾਡਾ ਜੀ ਇਹਨੂੰ ਪਰ ਤੁਸੀਂ ਕੋਈ ਫੋਨ ਲਾ ਕੇ ਤਰੀ ਨਹੀਂ ਆਇਆ ਕੱਲ ਨਹੀਂ ਲਾ ਕੇ ਆਇਆ ਹਨਾ ਕੱਲ ਨਹੀਂ ਲਾ ਕੇ ਆਇਆ ਤੇ ਇੱਕ ਬੇਨਤੀ ਆ ਮੇਰੇ ਪੈਣਾ ਗੁੱਸਾ ਨਾ ਕਰਿਓ ਤੁਸੀਂ ਕੱਲ ਫੋਨ ਲਾ ਕੇ ਨਹੀਂ ਆਇਆ ਕੱਲ ਸੀਗੀ 28 April ਤੇ ਕੱਲ ਨੂੰ ਅਸੀਂ ਪਿੰਡ ਇੱਥੇ ਅੱਲੋਵਾਲ ਪਿੰਡ ਵਾਂ ਖਡੂਰ ਸਾਹਿਬ ਲੱਗੇ ਤਨਤਾਂਜਲੇ ਉੱਥੇ ਵਿਆਹ ਕਰ ਰਹੇ ਸੀ ਕਿਸੇ ਭੈਣ ਦਾ ਅਸੀਂ ਰਾਤ 10 ਵਜੇ ਆਏ ਆ ਤੁਸੀਂ ਕੱਲ ਇੱਥੇ ਆਸ਼ਮ ਵਿੱਚ ਆਏ ਚਲੋ ਤੁਹਾਡਾ ਧੰਨਵਾਦ ਪਰ ਤੁਸੀਂ ਇੱਥੇ ਆਣ ਕੇ ਤੇ ਇਹਨਾਂ ਨੂੰ ਬੁਰਾ ਭਲਾ ਕਹਿਣ ਲੱਗੇ ਨਹੀਂ ਬੁਰਾ ਭਲਾ ਨਹੀਂ ਕਹਿ ਬੈਣੀ ਮੇਰੇ ਕੋਲ ਰਿਕਾਰਡਿੰਗ ਹੈਗਾ ਤੁਸੀਂ ਕਿਹਾ ਕਿ ਉਹਨੂੰ ਵੀਰ ਨੂੰ ਕਿਹਾ ਹੁਣੇ ਆਵੇ ਹੁਣੇ ਆਵੇ ਅਸੀਂ ਲੈਣ ਲਈ ਨਹੀਂ ਟਾਈਮ ਲੈ ਵੇਟ ਕਰ ਲਵਾਂਗੇ ਚਲੋ 10 ਵਜੇ ਮੈਂ ਅਸੀਂ ਰਾਤ ਆਇਆ ਮੇਰਾ ਆਪਣਾ ਪਰਿਵਾਰ ਵੀ ਹੈ ਮੇਰੀ ਆਪਣੀ ਫੈਮਿਲੀ ਵੀ ਹੈ ਦਿਨੇ 9 ਵਜੇ ਤੁਸੀਂ ਇਹਨਾਂ ਨੂੰ ਬੁਲਣ ਲੱਗ ਪਏ ਆ ਤੁਸੀਂ ਸਾਡਾ ਭਰਾ ਨਹੀਂ ਸਾਨੂੰ ਦਿੰਦੇ ਨਹੀਂ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਬੈਣੀ ਤੁਸੀਂ ਫੋਨ ਤੇ ਬੋਲਦੇ ਪਏ ਸੀ ਤੁਸੀਂ ਮੇਰੀ ਗੱਲ ਸੁਣ ਤੁਸੀਂ ਸਾਡੇ ਬੰਦਿਆਂ ਨੂੰ ਵੀਰ ਜੀ ਤੁਹਾਨੂੰ ਕੀ ਕਹਿਆ ਸੀ ਇਹਨਾਂ ਭੈਣਾਂ ਨੇ ਇੱਥੇ ਬੈਠਿਓ ਤੁਹਾਨੂੰ ਕੀ ਕਹਿੰਦੇ ਅਸੀਂ ਪਹਿਣਾ ਜਦਿਆਂ ਖੜਨਾ ਉਹਨੂੰ ਵੀਰ ਨੂੰ ਇਹ ਫੋਨ ਮੜੇ ਲਾਇਆ ਤੇ ਫੋਨ ਨਹੀਂ ਚੱਕਿਆ ਪਹਿਣੀ ਜਦ ਬੜਾ ਲੜੂ ਨਹੀਂ ਚੱਕਿਆ ਕਿਹਨੇ ਪਹਿਣੀ ਜਦੋਂ ਤੁਸੀਂ ਅੱਜ ਫੋਨ ਲਾਉ ਗਏ ਹੈਨਾ ਤੇ ਤੁਹਾਨੂੰ ਪਤਾ ਉਹਦੋਂ ਅਸੀਂ ਵਿਆਹ ਕਰ ਰਹੇ ਹਾਂ ਆਉਣ ਲੱਗਿਆ ਤੇ ਨਹੀਂ ਤੂੰ ਕੋਈ ਦੱਸਿਆ ਤੁਸੀਂ ਕਹਿੰਦੇ ਅਸੀਂ ਖੜਨਾ ਵਾ ਮੇਰੀ ਗੱਲ ਸੁਣੋ ਤੁਸੀਂ ਕਹਿੰਦੇ ਅਸੀਂ ਖੜਨਾ ਵਾ ਜਦੋਂ ਉਸ ਵੀਰ ਨੂੰ ਅਸੀਂ ਲੈ ਕੇ ਆਏ ਉੱਥੇ ਪਿੰਡ ਦੀ ਪੰਚਾਇਤ ਮੈਂ ਮਜੀਦ ਸਿੰਘ ਜੀ ਠੀਕ ਹੈ ਜੀ ਉਹਨਾਂ ਨੇ ਪੰਚਾਇਤ ਨੇ ਮਤਾ ਪਾ ਕੇ ਐਫੀਡਵਟ ਲਿਖ ਕੇ ਠੀਕ ਹੈ ਜੀ ਇਹਦੇ ਸਾਰੇ ਪਰਿਵਾਰ ਨੇ ਵੀ ਸਾਈਨ ਕਰਕੇ ਹਾਂਜੀ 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 ਅਸੀਂ ਅੱਜ ਕਹਿੰਦੇ ਕਿ ਉਹ ਵੀਰ ਸਾਨੂੰ ਦੇ ਦੇ ਸਾਰੇ ਪਰਿਵਾਰ ਨਾਲ ਸਾਡੀ ਗੱਲ ਹੋਈ ਆ ਉਹ ਕਹਿੰਦੇ ਆ ਕਿ ਜਿੰਨਾ ਚਿਰ ਅਸੀਂ ਨਹੀਂ ਹੁੰਦੇ ਉਹਨਾਂ ਚਿਰ ਇਹ ਵੀਰ ਨਹੀਂ ਦੇਣਗੇ ਹੈਲੋ ਹੈਲੋ ਹਾਂ ਅਭੀ ਬੋਲ ਰਹੀ ਹਾਂ ਜੀ ਅਭੀ ਮੈਂ ਸੰਸਥਾ ਵਾਲਾ ਵੀਰ ਬੋਲਦਾ ਹਾਂ ਹਾਂ ਜੀ ਬਾਬਾ ਜੀ ਯਾਰ ਕਿਉਂ ਹਟਦੇ ਕਿਉਂ ਨਹੀਂ ਜੀ ਜਾਂ ਤੁਸੀਂ ਹੁਣ ਬਾਬਾ ਜੀ ਆਪਾਂ ਕੁੱਖ ਨਹੀਂ ਗਿਆ ਜੀ ਆ ਤੁਸੀਂ ਉਸ ਮੁੰਡੇ ਦਾ ਪਿੱਛਾ ਕੀਤਾ ਜੀ ਜਿੱਥੇ ਮਰਜੀ ਸੌਂ ਹੋਵਾਰੋ ਓਕੇ ਜੇ ਇਹਨਾਂ ਦਾ ਪਿੱਛਾ ਕੀਤਾ ਹੋਵੇ ਸਾਡੀ ਇਹਨਾਂ ਨਾਲ ਤੇ ਤੁਸੀਂ ਪੈਣੇ ਸਾਡ ਨਾਲ ਲੜਨ ਦੀਆਂ ਜੇ ਤੁਸੀਂ ਤੇ ਸਾਡਾ ਭਰਾ ਨਹੀਂ ਬਣਦੇ। ਸਾਡੇ ਸੋਹਰੇ ਪਰਿਵਾਰ ਦਾ ਕੋਈ ਜ਼ਿੰਮੇਵਾਰ ਨਹੀਂ। ਅਸੀਂ ਅੱਜ ਨਾ ਅੱਜ ਜੁਮੇ ਲਈਏ ਨਾ ਕੱਲ ਲਈਏ। ਪੈਣੀ ਉਹ ਵਿਆਹਿਆ ਵਾ ਉਹਦੇ ਨਾਲ ਵਿਆਹਿਆ ਵਾ ਠੀਕ ਹੈ ਜੀ ਜਿੰਨਾ ਤੁਸੀਂ ਉਹਦੇ ਹੱਕਦਾਰ ਜਿਹੜਾ ਪੈਣਾ ਉਹਨੀਆਂ ਉਹਦੀ ਵਾਈਫ ਉਹਦੇ ਬੱਚੇ ਉਹਨੇ ਉਹ ਵੀ ਹੱਕਦਾਰ ਨੇ। ਉਹਨਾਂ ਦੇ ਹੱਕਵਾਰ ਤਾਂ ਤੁਸੀਂ ਕਹਿ ਦਿੰਦੇ ਜਦੋਂ ਲੈਣ ਤੁਸੀਂ ਲੈ ਤਾਂ ਕਹਿ ਤੁਸੀਂ ਵੀ ਉਹ ਹੱਕਦਾਰਾਂ ਤੁਸੀਂ ਤੋਂ ਅੰਦੇ ਚ ਸਹਿਮਤ ਜੇ ਕਿ ਨਹੀਂ ਤੇ ਸਾਡੇ ਕੋਲ ਸਹਿਮਤੀ ਪੁੱਛਦੇ ਅਸੀਂ ਤੁਹਾਨੂੰ ਤੁਰੰਤ ਜਵਾਬ ਦੇਣਾ ਸੀ ਉਸ ਟਾਈਮ ਕਿਦਾਂ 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 ਜੁਸੇ ਸਹਿਮਤੀ ਪੁੱਛਦੇ ਵੀ ਤੁਹਾਡੀ ਉਹਨਾਂ ਦੀ ਸਹਿਮਤੀ ਨਾਲ ਅਸੀਂ ਲਿ ਜਾ ਰਿਹਾ ਤੁਹਾਡੀ ਇਕੱਲੀ ਸਹਿਮਤੀ ਨਾਲ ਨਹੀਂ ਲਿ ਜਾ ਰਿਹਾ ਭੈਣੇ ਸਾਰਿਆਂ ਦੀ ਸਹਿਮਤੀ ਸੀਗੀ ਉੱਥੇ ਸਾਰਿਆਂ ਦੀ ਸਹਿਮਤੀ ਠੀਕ ਹੈ ਜੀ ਮੈਂ ਲੈਟਰ ਪੈਡ ਤੇ ਸਾਈਨ ਦਿਖਾ ਦੂੰ ਉਹਨਾਂ ਦੇ ਸਾਰਿਆਂ ਦੇ ਠੀਕ ਹੈ ਜੀ ਹਾਂ ਭਾਬੀ ਦਾ ਸਾਨੂੰ ਕਿਸੇ ਨੇ ਦੱਸਿਆ ਨਾ ਹੀ ਅੱਜ ਦੱਸਿਆ ਸਾਨੂੰ ਜਿੰਦੀ ਸੌ ਕਹ ਦੋ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੇਰੀ ਗੱਲ ਸੁਣੋ ਉਹਦਾ ਤਲਾਕ ਹੋਇਆ ਵੀਰ ਦਾ ਤਲਾਕ ਨਹੀਂ ਹੋਇਆ ਨਹੀਂ ਨਾ ਹੋਇਆ ਉਹਨੇ ਛੱਡ ਕੇ ਚਲੀ ਗਈ ਸੀ ਭਾਵੇਂ ਭੈਣੇ ਤਲਾਕ ਨਹੀਂ ਹੋਇਆ ਠੀਕ ਹੈ ਜੀ ਤੇ ਰੱਖਿਆ ਤੇ ਰੱਖਿਆ ਤੇ ਭੈਣੇ ਉਹਨੂੰ ਕਿਸੇ ਨੇ ਵੀ ਨਹੀਂ ਤੁਸੀਂ ਵੀ ਨਹੀਂ ਫਿਰ ਰੱਖਿਆ ਨਹੀਂ ਰੱਖਿਆ ਉਹ ਇਹਦੇ ਕਰੇ ਜਾਂਦਾ ਸੀ ਰੋਟੀ ਖਾ ਕੇ ਆ ਜਾਂਦਾ ਸੀ ਉਹੀ ਹੈ ਨਾ ਜੇਕਰ ਉਹ ਨਿੱਕੇ ਨਿੱਕੇ ਬੱਚੇ ਆ ਮੈਨੂੰ ਪੰਚਾਇਤ ਨੇ ਵੀ ਕਿਹਾ ਸੀਗਾ ਕਿ ਇਹ ਬੱਚਾ ਨੂੰ ਇੱਕ ਦੋ ਵਾਰ ਹੀ ਕੁੱਟਣ ਪਿਆ ਮਾਰਨ ਪਿਆ ਮੇਰੀ ਗੱਲ ਸੁਣ ਲਓ ਤੁਸੀਂ ਵੀ ਉੱਥੇ ਕਿਹਾ ਸੀਗਾ ਤੁਸੀਂ ਮੈਨੂੰ ਮਿਲੇ ਸੀ ਨਾ ਉੱਥੇ ਤੁਸੀਂ ਵੀ ਕਿਹਾ ਮੈਂ ਮਿਲੀ ਸੀ ਮੈਂ ਕਿਹਾ ਉਹ ਲੜਾਉਣਾ ਰੋਕਿਆ ਉਹ ਚ ਲੜਾਈ ਹੋ ਗਈ ਉਹਨਾਂ ਕੋਲ ਸੱਟਾਂ ਲੱਗਿਆ ਉਹਨੂੰ ਸੱਟਾਂ ਲੱਗੀਆਂ ਦੀ ਸੱਟਾਂ ਆਉਂਦੀ ਵੱਡੀਆਂ ਦੀ ਵੀਡੀਓ ਵੀ ਹੈਗੀ ਸਾਡੇ ਮੈਂ ਉਹਨੂੰ ਐਡਮਿਟ ਕਰਾਇਆ ਐਡਮਿਟ ਵੀ ਮੇਰੇ ਕੋਲ ਉਹ ਮੈਂ ਕਰਵਾਇਆ ਮੈਂ ਚੱਕ ਕੇ ਵੀ ਲੈ ਗਈ ਐਣੀ ਗੱਲ ਪਤਾ ਕੀ ਆ ਉਦੋਂ ਤੁਹਾਡੀ ਆਪਣੀ ਵੀ ਜ਼ੁਬਾਨੀ ਸੀ ਪੰਚਾਇਤ ਜੀ ਦੀ ਵੀ ਜ਼ੁਬਾਨੀ ਸੀ ਕਿ ਇਹ ਆਪਣੇ ਬੱਚਿਆਂ ਨੂੰ ਕੁਰਦਾ ਮਾਰਦਾ ਸੀਗਾ ਚਲੋ ਇਹ ਦਿਮਾਗੀ ਸਹੀ ਨਹੀਂ ਆ ਇਹਦਾ ਕਸੂਰ ਨਹੀਂ ਆ ਹਨਾ ਇਹ ਆਪਣੇ ਬੱਚਿਆਂ ਨੂੰ ਕੁੱਟਦਾ ਮਾਰਦਾ ਸੀਗਾ ਤੇ ਵੈਸੀ ਉਦੋਂ ਇਹਨੇ ਕੁੱਟਤਾ ਸੀ ਅੱਛਾ ਆਪਣੀ ਫੈਮਿਲੀ ਨੂੰ ਹੁਣ ਇੱਥੇ ਹੀ ਬੱਚਿਆਂ ਦੇ ਸਿਰ ਪਾੜ ਗਿਆ ਸਿਰ ਪਾੜ ਗਿਆ ਉਹਨਾਂ ਦਾ ਕਰਾ ਉਹ ਬੱਚੇ ਵਿਚਾਰੇ ਡਰਦੇ ਫਿਰ ਇੱਥੋਂ ਚਲੇ ਗਏ ਤੇ ਇਹਦੀ ਵਾਈਫ ਇਹਨੂੰ ਛੱਡ ਕੇ ਇਸ ਕਰਕੇ ਚਲੇ ਗਈ ਕਿ ਉੱਥੇ ਸੇਫ ਨਹੀਂ ਸੀ ਇਹ ਤੁਹਾਡੀ ਜ਼ੁਬਾਨੀ ਵੀ ਆ ਉਦੋਂ ਮੈਂ ਵੀਡੀਓ ਵੀ ਬਣਾਈ ਸੀਗੀ ਠੀਕ ਹੈ ਮੇਰੀ ਗੱਲ ਸੁਣੋ ਹੁਣ ਹੁਣ ਚਲੋ ਇਹ ਤੁਹਾਡਾ ਆਪਸੀ ਲਫੜਵਾ ਠੀਕ ਆ ਉਹ ਪਰਿਵਾਰ ਨੂੰ ਮੈਂ ਸੱਦਿਆ ਬੈਠੀ ਉਹ ਇੱਥੇ ਆ ਰਹੇ ਆ ਪਰ ਤੁਸੀਂ ਆਪਸੀ ਚ ਲਫੜਦਾ ਕਰਕੇ ਸਾਨੂੰ ਵਿੱਚ ਕਿਉਂ ਘਰੀ ਫਰੇਂ ਸਾਨੂੰ ਕਿਉਂ ਮਾੜਾ ਚੰਗਾ ਬੋਲਿਆ ਵੀ ਸਾਡਾ ਭਰਾ ਹੁਣੇ ਸਾਨੂੰ ਦੋ ਪਹਿਲੇ ਜੇ ਮੈਂ ਤੁਹਾਡਾ ਭਰਾ ਤੁਹਾਨੂੰ ਹੁਣੇ ਦੇ ਦੇਣਾ ਵਾਂ ਉਹਨਾਂ ਨੇ ਵੀ ਲੈਟਰ ਪੈਡ ਤੇ ਮੇਰੇ ਤੋਂ ਸਾਈਨ ਕਰਾਏ ਆ ਬਾਈ ਕੱਲੋਂ ਉਹ ਦਾਵਾ ਠੋਕਦੇ ਨੇ ਕਿ ਇਹਨਾਂ ਨੇ ਉਦੋਂ ਤੋਂ ਪੈਸੇ ਲੈ ਲਿਆ ਜਾਂ ਕਿ ਸਾਡਾ ਭਰਾ ਘੱਲ ਦਿੱਤਾ ਤੁਸੀਂ ਚੇਤਾ ਨੇ ਤੁਹਾਨੂੰ ਇੱਕ ਦਿਨ ਸਾਡਾ ਸਾਡੇੋਂ ਇੱਥੋਂ ਹੀ ਵੀਰ ਰਾਤ ਨੂੰ ਚਲੇ ਗਿਆ ਸੀਗਾ ਤੇ ਤੁਸੀਂ ਮੈਨੂੰ ਕੀ ਕਿਹਾ ਸੀਗਾ ਕਿ ਜਾਂ ਤੇ ਸਾਡਾ ਭਰਾ ਲੱਭ ਕੇ ਦੋ ਨਹੀਂ ਤੇ ਮੈਂ ਤੁਹਾਡੇ ਚੋਂ ਕੱਢਣਾ ਕਿਆ ਸੀ ਕਿ ਨਹੀਂ ਕਿਆ ਮੈਨੇ ਦੱਸੋ ਤੁਹਾਡੀ ਜ਼ਿੰਮੇਵਾਰੀ ਕਹੀ ਮੈਂ ਤੁਹਾਡੀ ਜ਼ਿੰਮੇਵਾਰੀ ਵੀਰੇ ਤੁਸੀਂ ਜ਼ਿੰਮੇਵਾਰ ਨਾ ਤੁਸੀਂ ਲੈ ਕੇ ਜੇ ਤੁਸੀਂ ਜ਼ਿੰਮੇਵਾਰੀ ਤੁਸੀਂ ਦੇਣੀ ਹੈ ਤੁਸੀਂ ਤੁਹਾਡੀ ਜ਼ਿੰਮੇਵਾਰੀ ਹਾਂ ਤੁਹਾਡੀ ਮੇਰੀ ਗੱਲ ਸੁਣੋ ਤੁਹਾਡੀ ਜ਼ਿੰਮੇਵਾਰੀ ਹੈ ਅਸੀਂ ਤੁਹਾਡੇ ਕੋਲੋਂ ਕੋਈ ਫੀਸ ਤੇ ਨਹੀਂ ਲਈ ਕੋਈ ਤੁਹਾਡੇ ਤੋਂ ਪੈਸਾ ਤੇ ਨਹੀਂ ਲਿਆ ਤੁਸੀਂ ਇੱਕ ਵਾਰੀ ਵੀ ਫੋਨ ਲਾ ਕੇ ਮੇਰਾ ਹਾਲ ਪੁੱਛਿਆ ਜਿੱਦਨ ਉਦਨ ਹੀ ਰਾਤ ਨੂੰ ਮੇਰਾ ਵੀਰ ਗੱਲ ਇੱਕ ਮਿੰਟ ਮੇਰੀ ਭੈਣ ਮੇਰੀ ਭੈਣ ਮੇਰੀ ਗੱਲ ਸੁਣ ਲਿਓ ਉਦਨ ਹੀ ਰਾਤ ਨੂੰ ਮੇਰਾ ਐਕਸੀਡੈਂਟ ਹੋਇਆ ਸੀ ਜਿੱਦਨ ਤੁਹਾਡੇ ਭਰਾ ਨੂੰ ਮੈਂ ਲੈ ਕੇ ਆ ਰਿਹਾ ਸੀਗਾ ਹਜੇ ਤੱਕ ਸਾਡੀ ਗੱਡੀ ਨਹੀਂ ਮਿਲੀ ਠੀਕ ਹੈ ਜੀ ਇਹ ਵੀ ਕਲਾਕਾਰ ਆ ਵਾ ਮੈਂ ਵੀ ਕਲਾਕਾਰ ਆ ਵਾਂ ਤੁਸੀਂ ਇੱਕ ਵਾਰੀ ਹਾਲ ਪੁੱਛਿਆ ਕਿ ਵੀਰੇ ਕਿਦਾਂ ਤੁਸੀਂ ਬਚੇ ਜੀ ਤੁਸੀਂ ਠੀਕ ਦੇ ਸੱਤਾ ਪਿੱਟਾ ਤੇ ਨਹੀਂ ਲੱਗੇ ਤੁਹਾਡਾ ਨੰਬਰ ਜਿਹੜਾ ਸੇਵ ਆ ਮੇਰੇ ਕੋਲ ਮੇਰੇ ਕੋਲ ਨੰਬਰ ਹੈਗਾ ਤੁਹਾਡਾ ਜਿਹੜਾ ਸੇਵ ਆ ਛਿੰਦੇ ਨਾਲ ਵੀ ਗੱਲ ਛਿੰਦੇ ਨੇ ਮੈਨੂੰ ਇਹ ਗੱਲ ਕਹੀ ਬਖਰਾਨ ਦੀ ਕੋਈ ਲੋੜ ਨਹੀਂ ਵੀਰ ਦਾ ਐਕਸੀਡੈਂਟ ਹੋਇਆ ਉਹ ਬਚ ਗਿਆ ਛਿੰਦਾ ਸਰਪੰਚ ਸਾਡਾ ਸਰਪੰਚ ਨੇ ਗੱਲ ਕੀਤੀ ਹੈ ਨਾ ਸਰਪੰਚ ਨੂੰ ਨੰਬਰ ਲੈ ਕਿ ਤੁਹਾਡਾ ਨੰਬਰ ਮੇਰੇ ਕੋਲ ਪਹਿਲੇ ਦਿਨ ਤੋਂ ਹੀ ਆ ਮੈਂ ਮੈਂ ਪਹਿਲੇ ਦਿਨ ਤੋਂ ਨੰਬਰ ਤੇ ਫੋਨ ਵੀ ਤੁਸੀਂ ਕਿੰਨੀ ਵਾਰੀ ਬਾਅਦ ਚ ਫੋਨ ਨੂੰ ਵੀ ਲਾਇਆ ਮੈਨੂੰ ਪਰ ਤੁਸੀਂ ਇੱਕ ਵਾਰੀ ਵੀ ਅੱ ਕਿ ਸਾਡਾ ਭਰਾ ਹੀ ਤੁਹਾਡੇ ਜੋ ਗੱਡਣਾ ਜੇ ਕਿਤੇ ਗਵਾਚ ਗਿਆ ਦੇ ਪਰ ਇੱਕ ਵਾਰੀ ਵੀ ਤੁਸੀਂ ਫੋਨ ਲਾ ਕੇ ਪੁੱਛਿਆ ਕਿ ਪੁੱਤ ਤੁਸੀਂ ਬਚੇ ਹੀ ਰਹੇਗੇ ਜੇ ਰਾਤ 2 ਵਜੇ ਪਹਿਣੇ ਮੇਰਾ 2 ਵਜੇ ਐਕਸੀਡੈਂਟ ਹੋਇਆ ਰਾਤ ਉਸ ਤੋਂ ਬਾਅਦ ਖੁਦ ਤਾਂ ਆਏ ਇੱਥੇ ਪਤਾ ਨਹੀਂ ਉਹ ਤੁਸੀਂ ਭਰਾ ਨੂੰ ਮਿਲਣਾ ਹੈ 1.5 2 ਮਹੀਨੇ 1.5 2 ਮਹੀਨੇ ਦੂਜੀ ਗੱਲ ਪਹਿਣੀ ਚਲੋ ਉਹ ਛੱਡੋ ਗੱਲ ਨੂੰ ਠੀਕ ਹੈ ਜੀ ਹਾਂ ਮੈਂ ਤਾਂ ਕੁਝ ਵੀ ਹੈ ਤੁਹਾਡਾ ਨਹੀਂ ਤੁਹਾਡਾ ਅਸੀ ਚ ਕੀ ਰੱਟਾ ਕੀ ਆ ਜਮੀਨ ਕਿੰਨੀਆਂ ਵੀਰ ਦੇ ਨਾਲ ਦੀ ਜਮੀਨ ਇੱਕ ਓੜਾ ਵੀ ਕੋਣੀ ਅੱਛਾ ਤੇ ਇਹਦੀ ਘਰ ਵਾਲਾ ਜਗਾ ਕਿੰਨੀਆਂ ਇਹ ਨੀ ਘਰ ਵਾਲੀ ਜਗਾ ਦੀ ਮਾਨ ਮੰਨ ਕੇ ਦੇ ਗੀ ਨਾ ਦੋਵਾਂ ਭਰਾਵਾਂ ਨੂੰ ਕਿੰਨੀ ਵੱਡਦੀ ਇਹਨਾਂ ਦੀ 8 ਮਰਲੇ ਦੋ ਭਰਾ ਦੂਜਾ ਭਰਾ ਦੂਜੇ ਭਰਾ ਦੀ ਲੱਗ ਸਾਰੀ 12 ਮਰਲੇ ਬਣ ਗਈ ਉਹ ਕਿੱਥੇ ਆ ਭਰਾ ਨਾਲੋਂ ਨਾਲ 12 ਮਰਲੇ ਚੋਂ ਆਹ ਦਾ ਦਾ ਕੀਤਾ ਪਿਆ ਫੱਦੋ ਵੱਦ ਕਰਤੀ ਮਿਲ ਭਰਾ ਨੇ ਵੀ ਕਦੀ ਅੱਜ ਤਾਈਂ ਫੋਨ ਲਾ ਕੇ ਨਹੀਂ ਆ ਰਾਇ ਨਹੀਂ ਰੱਪ ਕਰਿਆ ਭਰਾ ਨੂੰ ਵੀ ਫੇਰ ਹੁਣ ਦੱਸ ਦੇਗੇ ਇਹ ਵੀ ਵੀਡੀਓ ਬਣ ਜਾ ਕੋਈ ਡਾ ਦੇ ਕਿੰਨੀ ਵਾਰੀ ਪਾਵਾਂਗੇ ਹਰੇਕ ਪਰਾ ਤੇ ਪੜਦਾ ਪਜੇ ਇਹਨੂੰ ਮਾਰ ਦੇਣ ਇਹਨੂੰ ਕੁੱਟਣ ਜਿਵੇਂ ਕੁੱਟ ਕੇ ਛੱਟ ਕੇ ਚਲੇ ਗਏ ਸੀ ਵੀਡੀਓ ਤੁਸੀਂ ਵੇਖੀ ਜੀ ਬਾਹ ਬਖਾਈਏ ਵੱਡੀ ਕੋਈ ਕੀ ਦੀ ਮੇਰੇ ਵੀਰ ਦੀ ਜਦੋਂ ਛੱਟ ਕੇ ਮੇਰੀ ਪਰਜਾਈ ਚਲੀ ਗਈ ਮੇਰੀ ਪਰਜਾਈ ਦੁੱਖ ਦੀ ਸੁੱਖ ਦੀ ਪਿੰਡ ਪਿੰਡ ਦੀ ਮਦਦ ਤੋਂ ਹਣਜੂ ਲੈ ਰਹੀ ਤੇ ਪਹਿਲਾਂ ਵੀ ਪਿੰਡ ਦੀ ਮਦਦ ਲੈ ਕੇ ਉੱਥੇ ਹੀ ਰਹਿੰਦੀ ਨਾ ਉੱਥੇ ਵੀ ਚਲੋ ਉਹ ਵੀ ਮੇਰੀ ਗੱਲ ਸੁਣੋ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਤੇ ਏਦੀ ਏਸੀ ਬੰਦੇ ਦੀ ਵਾਈਫ ਨੇ ਮਤਲਬ ਤੁਹਾਡੇ ਪਰਜਾਈ ਨੇ ਤਾਂ ਮੇਰੀ ਗੱਲ ਸੁਣੋ ਤੁਹਾਡੀ ਪਰਜਾਈ ਨੇ ਠੀਕਾ ਤੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਦੋਹਾਂ ਵੀਰਾਂ ਭੈਣਾਂ ਨੇ ਵੀਰਾਂ ਨੇ ਰਾਲ ਕੇ ਇਸ ਵੀਰ ਨੂੰ ਸਾਡੇ ਕੋਲ ਪਹੁੰਚਾਇਆ ਵਾ ਟਾਡੇ ਨਾਲ ਇੱਕ ਮੇਰੇ ਨਾਲ ਗਿਆ ਸੀ ਬੰਦਾ ਤੁਹਾਨੂੰ ਪਤਾ ਜੋਗੇਵਾਲ ਤੋਂ ਇੱਕ ਵੀਰ ਗਿਆ ਸੀਗਾ ਮੇਰੇ ਨਾਲ ਸਰਪੰਚ ਸਾਹਿਬ ਟਾਡੇ ਨਹੀਂ ਨਹੀਂ ਉਹ ਗਿਆ ਸੀ ਇੱਕ ਉਹ ਭਾਵੇਂ ਰਿਸ਼ਤੇ ਆ ਦੀ ਖਤਮ ਆ ਉਹ ਤਾਂ ਉਹ ਤੁਹਾਡੀ ਪਰਜਾਈ ਦਾ ਕੋਈ ਰਿਸ਼ਤੇਦਾਰ ਇਧਰ ਪੇਕੇ ਵੱਲੋਂ ਉਹਨੇ ਤੁਹਾਡੀ ਪਰਜਾਈ ਨਾਲ ਗੱਲ ਕੀਤੀ 10:00 ਵਜੇ ਤੁਹਾਡੀ ਪਰਜਾਈ ਨੇ ਫਿਰ ਸਾਨੂੰ ਕਿਹਾ ਤੇ ਵੀਰ ਜੀ ਮੇਰਾ ਇਦਾਂ ਹਸਬੈਂਡ ਆ ਉਹ ਇਦਾਂ ਦਿਮਾਗੀ ਸਹੀ ਨਹੀਂ ਆ ਤੇ ਬੇਨਤੀ ਆ ਕਿ ਉਹਨੂੰ ਆਣ ਕੇ ਲੈ ਜਾਓ ਇਸ ਮੇਰੇ ਛੋਟੇ ਛੋਟੇ ਬੱਚੇ ਆ ਠੀਕ ਹੈ ਜੀ ਫਿਰ ਮੈਂ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਕਿਉਂਕਿ ਮੇਰੀ ਗੱਲ ਕਰਨੀ ਜ਼ਰੂਰੀ ਵੀ ਸੀਗੀ ਸਰਪੰਚ ਸਾਹਿਬ ਵੀ ਕਹਿੰਦੇ ਖਾਂ ਵੀਰੇ ਗੱਲ ਸਹੀ ਆ ਵਾਕਈ ਬੇਨਤੀ ਆ ਕਿ ਤੁਸੀਂ ਇਹਨੂੰ ਆਣ ਕੇ ਲੈ ਜਾਓ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਰਾਤ ਦੇ ਅਸੀਂ 12 ਵਜੇ ਉੱਥੇ ਉਹਨੂੰ ਵੀਰ ਨੂੰ ਲੈ ਕੇ ਤੁਰਿਆ ਉਥੋਂ ਨਹੀਂ ਤੇ ਦਿਨੇ ਵੀ ਕਰੀ ਸਰਪੰਚ ਨਾਲ ਦਿਨੇ ਵੀ ਬਹੁਤ ਘੱਟ ਮਿਲਦੇ ਆ ਕਹਿੰਦਾ ਨਹੀਂ ਰਾਤ ਨੂੰ ਚੋਰੀ ਚ ਕੁੰਦੀ ਪਈ ਤੂੰ ਰਾਤ ਨੂੰ ਤੇਰਾ ਕੰਮ ਹੀ ਨਹੀਂ ਚਕਾਉਂਦਾ ਤੇ ਮੈਂ ਤਾਂ ਵੀਰ ਉਹਨਾਂ ਨੇ ਮੇਰੀ ਸਾਰੀ ਨਹੀਂ ਬੈਣੇ ਰਾਤ ਨੂੰ ਚਕਾਉਂਦਾ ਗੱਲ ਹੀ ਸੀਗੀ ਵੀ ਏਰੀਆ ਏਰੀਆ ਬਹੁਤ ਦੂਰ ਸੀਗਾ ਅਸੀਂ ਬੀਜੀ ਬੜੇ ਸੀਗੇ ਮੇਰੀ ਗੱਲ ਸੁਣੋ ਅਸੀਂ ਬੀਜੀ ਬੜੇ ਰਾਤ ਨੂੰ ਉਹਨੇ ਨਹੀਂ ਚਕਾਇਆ ਰਾਤ ਨੂੰ ਮੈਂ ਆਪ ਜਾ ਕੇ ਲੈ ਕੇ ਆਇਆ ਮੈਂ ਚੋਰਾ ਵਾਂਗੂ ਨਹੀਂ ਮੇਰੀ ਗੱਲ ਸੁਣ ਇੱਕ ਮਿੰਟ ਮੇਰੀ ਬੈਣ ਮੈਂ ਚੋਰਾ ਵਾਂਗੂ ਨਹੀਂ ਲੈ ਕੇ ਆਇਆ ਉੱਥੇ ਸਰਪੰਚ ਮजूद ਸੀ ਪਿੰਡ ਦਾ ਪਿੰਡ ਦੇ 20 25 ਨੌਜਵਾਨ ਮजूद ਸੀ ਤੁਸੀਂ ਉੱਥੇ ਮੌਕੇ ਤੇ ਮजूद ਸੀ ਅਸੀਂ ਤਾਂ ਆਲਾ ਕਰਾਉਣ ਪਏ ਫਿਰ ਤੁਸੀਂ ਕਿਦਾਂ ਕਹਿੰਦਾ ਕਿ ਚੋਰੀ ਲਕੇ ਨਹੀਂ ਆਂਦੇ ਵੀ ਰਾਤ ਨੂੰ ਕਿਉਂ ਚੋਗਾਉਂਦੀ ਪਿਆ ਮੈਂ ਕਿਹਾ ਇਲਾਜ ਕਰਾਉਣ ਵਾਸਤੇ ਦਿਨੇ ਦੇਣਾ ਦਿਨੇ ਦੇਣਾ ਭੈਣੇ ਸਾਡੇ ਕੋਲ ਹੁਣ 100 ਜ਼ਿੰਮੇਵਾਰੀਆਂ ਹੁੰਦੀਆਂ ਵਾ ਵੀ ਆਪਾਂ ਲੈਣ ਜਾਈਏ ਤੇ ਮਿਲ ਜੂਗਾ ਇਹਨੇ ਆਖਾ ਮਿਲ ਜੂਗਾ ਲੈਣ ਜਾਈਏ ਮਿਲ ਜੂਗਾ ਮੈਂ ਇਰਾਕੇ ਕੀ ਕਰਨਾ ਪਹਿਲਾਂ ਪਰ ਇਹ ਗੱਲ ਪੈਣੇ ਤੁਹਾਡਾ ਕੋਈ ਫੈਮਿਲੀ ਪ੍ਰੋਬਲਮ ਹੈਗੀ ਆ ਦਿੱਕਤ ਆ ਤੁਹਾਡੀ ਵਾਈਫ ਤੁਹਾਡੀ ਪਰਜਾਈ ਨੇ ਮੇਰੇ ਕੋਲ ਇੱਥੇ ਭੇਜਿਆ ਸਰਪੰਚ ਨੇ ਇੱਥੇ ਮੇਰੇ ਕੋਲ ਭੇਜਿਆ ਤੁਹਾਡੀ ਸਾਰਿਆਂ ਦੀ ਜੀ ਸਹਿਮਤੀ ਆ ਠੀਕ ਹੈ ਜੀ ਮੈਂ ਕੱਲ ਦੂੰ ਮੈਂ ਕੱਲਾ ਨਹੀਂ ਡੱਡ ਨਾਲੇ ਪੇਛਦਾ ਇਦਾਂ ਉਹ ਆਉਣਦੇ ਆ ਉਹ ਆ ਰਹੇ ਆ ਮੈਂ ਪਹਿਨੇ ਤੁਸੀਂ ਤੇ ਮੈਨੂੰ ਭਰਾ ਆਪਣਾ ਦਿੱਤਾ ਨਹੀਂ ਆ ਤੁਸੀਂ ਕੋਈ ਕਾਰਵਾਈ ਕਰਨੀ ਆ ਤੁਸੀਂ ਕਰ ਸਕਦੇ ਜੇ ਸਾਡੇ ਤੇ ਕਰਨੀ ਸਾਡੇ ਤੇ ਕਰ ਦੋ ਉਹਨਾਂ ਤੇ ਕਰਨੀ ਉਹਨਾਂ ਤੇ ਠੀਕ ਹੈ ਜੀ ਕਿਉਂਕਿ ਪਹਿਨੇ ਉਹ ਤਲਾਕ ਨਹੀਂ ਹੋਇਆ ਉਹਦਾ ਤਲਾਕ ਨਹੀਂ ਹੋਇਆ ਤੁਸੀਂ ਇੱਥੋਂ ਲੈ ਜਾਓ ਕੱਲ ਨੂੰ ਉਹ ਸਾਡੇ ਤੇ ਕੋਈ ਦਾਵਾ ਠੁਕਣ ਵੀ ਸਾਡਾ ਭਰਾ ਕਿੱਥੇ ਆ ਐਵੇਂ ਜ਼ਿੰਮੇਵਾਰੀ ਪਹਿਨੇ ਤੁਹਾਡੀ ਕਾਦੀ ਜ਼ਿੰਮੇਵਾਰੀ ਆ ਤੁਹਾਡਾ ਪਿੰਡ ਦਾ ਸਰਪੰਚ ਜੇ ਤੁਹਾਡਾ ਪਹਿਨੇ ਸਰਪੰਚ ਦੀ ਨਹੀਂ ਗੱਲ ਉਹ ਆ ਰਹੇ ਆ ਇਦਾ ਭਰਾ ਇਹ ਮਤਲਬ ਇਹਦੀ ਵਾਈਫ ਆਪਣੇ ਕਾਕਾ ਕਾਕਾ ਨਾ ਵੀਰ ਜਨਾ ਕਾਕੇ ਵੀਦੀ ਵਾਈਫ ਉਹਦਾ ਸਾਰਾ ਸਭ ਉਹਦੀ ਮੋਦਵਾਰ ਆ ਰਹੇ ਆ ਥੋੜੇ ਚਿਰ ਇੱਥੇ ਉਹਨਾਂ ਆ ਜਾਣਾ ਵਾ ਠੀਕ ਆ ਤੁਸੀਂ ਮੇਰੀ ਹੁਣ ਪੈਣਾ ਭੱਜਿਓ ਨਾ ਜਾਇਓ ਨਾ ਇੱਥੋਂ ਅੱਗੇ ਵੀ ਤੁਸੀਂ ਬਿਨਾਂ ਦੱਸੇ ਚਲੇ ਜਾਈਂ ਨਹੀਂ ਇਹ ਰਹਿਣ ਦੀ ਤਰ੍ਹਾਂ ਨਹੀਂ ਤੂੰ ਘੱਟੋ ਜਾਣਾ ਮੈਂ ਨਹੀਂ ਨਹੀਂ ਕਹਿਣ ਦਾ ਮਤਲਬ ਨਹੀਂ ਮੇਰੀ ਗੱਲ ਨਹੀਂ ਸਮਝੀ ਮੈਂ ਇਹ ਨਹੀਂ ਕਹਿੰਦੇ ਤੁਸੀਂ ਘੰਟਾ ਉਹਨਾਂ ਨੂੰ ਡੀਗ ਲੋ ਉਹਨਾਂ ਨੂੰ ਆ ਲੈ ਲੋ ਤਾਂ ਤੁਸੀਂ ਲੋ ਆ ਰਹੇ ਹੋ ਜਿਵੇਂ ਕੱਲ੍ਹ ਕਾਹਤੋਂ ਟਾਈਮ ਲੱਗ ਗਿਆ ਨਹੀਂ ਟਿਕਣਾ ਕਿਉਂ ਨਹੀਂ ਆ ਤੁਹਾਡੀ ਕੋਈ ਕਾਣ ਹੋਊਗੀ ਫਿਰ ਆ ਸਾਡੀ ਨਹੀਂ ਉਹਨਾਂ ਨਾਲ ਅਸੀਂ ਸਾਰੀ ਜ਼ਿੰਦਗੀ ਨਹੀਂ ਉਹਨਾਂ ਦੇ ਮੱਥੇ ਲੱਗਣਾ ਮੈਂ ਨਹੀਂ ਮੱਥੇ ਮੇਰੀ ਗੱਲ ਸੁਣੋ ਜ਼ਿੰਦਗੀ ਦੀ ਮੇਰੀ ਗੱਲ ਸੁਣੋ ਇੱਕ ਮਿੰਟ ਮੇਰੀ ਬੈਣ ਜਿੰਨਾ ਚਿਰ ਤੁਹਾਡੇ ਭਰਾ ਦਾ ਮੇਰੀ ਗੱਲ ਸੁਣੋ ਜਿੰਨਾ ਚਿਰ ਤੁਹਾਡੇ ਭਲਾ ਭਰਾ ਦਾ ਤਲਾਕ ਨਹੀਂ ਨਾ ਹੁੰਦਾ ਉਹਦੇ ਨਾਲ ਠੀਕ ਹੈ ਕਾਜ ਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਚ ਜਿੰਨਾ ਤੁਹਾਡਾ ਹੱਕ ਵਾ ਉਹਨਾਂ ਉਹਦਾ ਵੀ ਹੱਕ ਵਾ ਤੁਸੀਂ ਅੱਜ ਦਾਵਾ ਕੀਤਾ ਕਿ ਅਸੀਂ ਆਪ ਦਾ ਭਰਾ ਲੈ ਕੇ ਜਾਣਾ ਮੇਰੀ ਗੱਲ ਸੁਣੋ ਇੱਕ ਤੁਸੀਂ ਅੱਜ ਦਾਵਾ ਕੀਤਾ ਮੈਂ ਆਪਣਾ ਆਪਣਾ ਭਰਾ ਲੈ ਕੇ ਜਾਣਾ ਉਹਦਾ ਸਿਰ ਦਾ ਸਾਂ ਉਹ ਕਿੱਥੇ ਜਾਊਗੀ ਉਹਦੇ ਬੱਚੇ ਕਿੱਥੇ ਜਾਣਗੇ ਜਦੋਂ ਮਾਰੇ ਕੁੱਤੇ ਆਪਨੇ ਸਾਡੇ ਤੇ ਦਰਖਾਸਤ ਲਾ ਦੇ ਜਦੋਂ ਅਸੀਂ ਮੋਕੇ ਤੇ ਨਾ ਹਈਏ ਤੁਸੀਂ ਉਹ ਢਾਡੀ ਆਪਸੇ ਜੁਦੀ ਰਹੇ ਢਾਡ ਨਾ ਉਹਦੇ ਨਾਲ ਰੌਲਾ ਸਾਡੀ ਪਰਚਾਈ ਆ ਕੇ ਸਾਡੇ ਫਰਾ ਦਾ ਪਤਾ ਲੈਂਦੀ ਅਸੀਂ ਆਉਂਦੀ ਨਹੀਂ ਸੀ ਢਾਡ ਰੌਲਾ ਬੈਣੀ ਉਹਦਾ ਉਹਦਾ ਸਹੁਰਾ ਸਾਹਿਬ ਆਇਆ ਢਾਡਾ ਮੈਟਰ ਉਹ ਸਹੁਰਾ ਸਾਹਿਬ ਆਇਆ ਠੀਕ ਹੈ ਤੁਸੀਂ ਜੋ ਉਹ ਕਾਰਵਾਈ ਆ ਨਾ ਤੁਸੀਂ ਆਪਣੀ ਜੋ ਕਰਾਉਣੀ ਤੁਸੀਂ ਕਰਾ ਸਕਦੇ ਜੀ ਤੁਸੀਂ ਨਹੀਂ ਮਤੇ ਲਗਣਾ ਤੁਹਾਡੀ ਮਰਜ਼ੀ ਆ ਪਰ ਨਹੀਂ ਨਹੀਂ ਮਤੇ ਪਹਿਨੇ ਇੱਕ ਮਿੰਟ ਇੱਕ ਇੱਕ ਅਸੀਂ ਨਹੀਂ ਲੈ ਜਾਣਾ ਅਸੀਂ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਲੈ ਜਾਣਾ ਤਾਂ ਨਹੀਂ ਲੈ ਜਾਣਾ ਨਹੀਂ ਆਪਾਂ ਪਹਿਨੇ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਮੇਰੀ ਮਿਹਨਤੀ ਦੀ ਗੱਲ ਮੈਂ ਤੇ ਤੁਹਾਨੂੰ ਇਹ ਥੋੜੀ ਕਿਹਾ ਵਾ ਕਿ ਮੈਂ ਭੇਜਣਾਂ ਨਹੀਂ ਆ ਜਾਂ ਤਾਂ ਮੈਂ ਭੇਜਣਾ ਮੈਂ ਕਹਿੰਦਾ ਮੈਂ ਉਹਨਾਂ ਨੂੰ ਵੀ ਇੱਥੇ ਬੁਲਾਇਆ ਵਾ ਵੀ ਤੁਸੀਂ ਜਾਣਾ ਤੁਸੀਂ ਫਿਰ ਪਹਿਨੇ ਜਾ ਸਕਦੇ ਜੀ ਤੁਸੀਂ ਜਾਣਾ ਜਾ ਸਕਦੇ ਜੇ ਮੈਂ ਉਹਨਾਂ ਦੀ ਸਰਪੰਚ ਦੀ ਕੱਲ ਦੀ ਮਿੰਨਤੀ ਕਰਨ ਲੱਗਾ ਤੇ ਅਜੇ ਵੀ ਤੁਹਾਡੀ ਮਿੰਨਤੀ ਕਰਾਂਗੇ ਅਜੇ ਵੀ ਮਿੰਨਤੀ ਕਰਾਂਗੇ ਪੈਣੀ ਮਿੰਨਤੀ ਪੈਣੀ ਮੇਰੀ ਗੱਲ ਸੁਣੋ ਮੇਰੇ ਤੁਹਾਡੇ 'ਚ ਕੋਈ ਕਾਹਨੋ ਹੋਊਗੀ ਜਿਹੜਾ ਤੁਸੀਂ ਕਹਿੰਦੇ ਉਹਨਾਂ ਨੂੰ ਮਿਲਣਾ ਨਹੀਂ ਇਹ ਪੈਣੀ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ ਇਹ ਕੋਈ ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ ਕੱਲ ਦੇ ਸਿਰ ਖਾਈ ਜਾਂਦੇ ਤੇ ਅੱਜ ਜਾਂਦੇ ਅਸੀਂ ਜਾਣਾ ਸਾਡੇ ਵੀ ਬੱਚੇ ਨੇ ਉਹ ਤਾਂ ਬੱਚਿਆਂ ਦੇ ਕੋਲ ਬੈਠੇ ਤਾਂ ਅਸੀਂ ਬੱਚੇ ਸਾਡੇ ਬੱਚਿਆਂ ਤੇ ਪੈਣੀ ਫਿਰ ਮੇਰੀ ਗੱਲ ਸੁਣੋ ਸਾਡੇ ਵੀ ਬੱਚੇ ਦੂਰ ਆ ਕੇ ਫਿਰ ਇੱਥੇ ਬੈਠੇ ਪੈਣੀ ਫਿਰ ਫੋਨ ਲਾ ਕੇ ਆਓ ਜੇਕਰ ਆਪਾਂ ਕਿਤੇ ਜਾਈਏ ਆ ਇਸ ਗੱਲ ਤੇ ਬਾਹਰ ਰੱਖਿਆ ਸਾਡੇ ਨਾਲ ਹਾਂ ਤੁਹਾਨੂੰ ਫੋਨ ਲਾਵਾਂਗੇ ਸਾਡਾ ਫੋਨ ਟੈਂਡ ਕਰਨਾ ਹੋਵੇਗਾ ਭੈਣੇ ਉਸ ਨੰਬਰ ਤੋਂ ਫੋਨ ਲਾਉਣਾ ਜਿਹੜਾ ਨੰਬਰ ਤੁਸੀਂ ਮੈਨੂੰ ਲਿਖਾ ਕੇ ਜਾਨਾ 9879169465 ਉਸ ਨੰਬਰ ਤੋਂ ਫੋਨ ਆਉਣਾ ਮੇਰਾ ਫੋਨ ਆ ਟੈਂਡ ਕਰਨਾ ਹੈ ਮੈਂ ਤਿੰਨ ਦਿਨਾਂ ਬਾਅਦ ਕਰਾਂ ਚਾਰ ਦਿਨਾਂ ਬਾਅਦ ਕਰਾਂ ਭੈਣੇ ਮੇਰੀ ਗੱਲ ਸੁਣ ਲਾ ਹਾਰ ਟੈਂਪ ਦਾ ਕੀ ਹੁੰਦਾ ਵਾ ਮੇਰੀ ਗੱਲ ਸੁਣ ਅਸੀਂ ਤੁਹਾਡੇ ਤੋਂ ਕੁਝ ਲੈਣੀ ਮੇਰੀ ਗੱਲ ਸੁਣ ਲਓ ਤੁਸੀਂ ਆਪਣੀ ਮੇਰੀ ਗੱਲ ਸੁਣੋ ਤੁਸੀਂ ਇੱਥੇ ਆਈਆਂ ਜੀ ਮੇਰੀ ਗੱਲ ਸੁਣੋ ਤੇ ਮੇਰੀ ਗੱਲ ਸੁਣੋ ਚੱਕਾਂਗੇ ਫੋਨ ਚੱਕਾਂਗੇ ਚੱਕਾਂਗੇ ਫੋਨ ਤੁਹਾਡਾ ਭਰਾ ਇੱਥੇ ਆ ਤੁਸੀਂ ਇਹਦੇ ਵਾਸਤੇ ਕੀ ਕਰ ਰਹੀਆਂ ਤੁਸੀਂ ਵੀ ਦੱਸਦੇ ਰਹੇ ਕਿ ਇਹਦੇ ਨਾਲ ਵਿਚਾਰੇ ਨਾਲ ਸੇਵਾ ਕਰੋ ਇੱਥੇ ਤੇ ਅਸੀਂ ਤਾਂ ਸਾਰੀ ਸਾਰੀ ਉਮਰ ਇਹਦੀ ਸੇਵਾ ਕੀਤੀ ਅਸੀਂ ਪੰਜਾਬ ਵਾਲੀ ਦਾਖਲ ਕਰਾਇਆ ਸਾਡੇ ਪਾਸਾ ਸਾਰਾ ਸਬੂਤ ਪਿਆ ਹੁੰਦਾ ਪਹਿਲਾਂ ਦਾਖਲ ਕਰਾਇਆ ਨਾ ਹੁਣ ਤੇ ਤੁਸੀਂ 10 ਮਿੰਟ ਨਹੀਂ ਇੱਥੇ ਖਲੋਰੀਆਂ ਹੁਣ ਉਹਨੇ ਅੜੀਆਂ ਕਿਤੇ ਸਾਡੇ ਨਾਲ ਨਹੀਂ ਕਰਾਇਆ ਸਾਡੀ ਮਰਜ਼ੀ ਹੋਗੀ ਨਹੀਂ ਆਹ ਵੀਰ ਜੇ ਤੁਸੀਂ ਕਰਾਇਆ ਤੁਸੀਂ ਕਹਿੰਦੇ ਇਹ ਨਾ ਜਿਵੇਂ ਪੈਨੇ ਫਟਾ ਅੱਡਾ ਫੌਂਟ ਚੁੱਕੜੇ ਜੁਕੜਨਾ ਪ ਦਾ ਕੰਮ ਵਾ ਕਈ ਵਾਰੀ ਫੋਨ ਨਹੀਂ ਵੀ ਚੁੱਕਿਆ ਜਾਂਦਾ ਜਿਨੇ 9 ਵਜੇ ਹਾਂ ਅਸੀਂ ਤੇਰੇ ਘੇ ਹੱਥ ਜੋੜ ਕੇ ਬੇਨਤੀ ਕੀਤੀ ਅਸੀਂ ਸਾਡੀ ਕੋਈ ਸਾਡੀ ਸਾਲ ਸਾਡੀ ਵੀਡੀਓ ਬੜੀ ਆਈ ਸੀ ਵੀਡੀਓ ਬਣਵਾਉਣੀ ਇੱਥੇ ਆਈ ਹੋਈਆਂ ਨਹੀਂ ਪੈਣੀ ਮੈਂ ਇੱਥੇ ਇੱਥੇ ਰੋ ਤੂੰ ਨਹੀਂ ਅੱਗੇ ਇੱਥੇ ਮੈਂ ਤੁਸੀਂ ਇਹਨੇ ਵੀਡੀਓ ਬਣਾਉਣੀ ਹੈ ਤੁਸੀਂ ਮੇਰੇ ਵੀਰਾਂ ਨਾਲ ਇੱਥੇ ਕਿੰਨਾ ਮਿਸ ਬਿਹੇਵ ਕੀਤਾ ਜਿਨ੍ਹਾਂ ਦੀ ਮਾੜਾ ਚੰਗਾ ਬੋਲਣਾ ਤੁਸੀਂ ਕਿੰਨਾ ਇਹਨਾਂ ਨੂੰ ਮਾੜਾ ਚੰਗਾ ਬੋਲਿਆ ਸਾਰੀ ਉਮਰ ਲੰਮਾ ਅਸੀਂ ਗੱਲ ਕੱਢੀ ਕਿੰਨਾ ਕਦੋਂ ਦਾ ਰਾਲਾ ਬੰਡੇ ਮੈਂ ਕੈਮਰੇਜ ਕੱਢ ਕੇ ਹੁਣੇ ਵਿਖਾਵਾਂ ਤੁਹਾਨੂੰ ਉਹ ਅਸੀਂ ਰੋਲਾ ਪਾਇਆ ਪਾਇਆ ਨਾ ਰੋਲਾ ਤੁਸੀਂ ਸਾਡੇ ਬੰਦਿਆਂ ਨਾਲ ਨਹੀਂ ਰੋਲਾ ਪੈ ਅਸੀਂ ਤੁਹਾਡੇ ਬੰਦਿਆਂ ਨਾਲ ਨਹੀਂ ਪੈ ਮੇਰਾ ਇੰਨਾ ਟਾਈਮ ਤੁਸੀਂ ਸਰਪੰਚ ਘਰੇ ਜਾ ਕੇ ਰੋਲਾ ਪਾਉਂਦੇ ਜੀ ਕਿ ਸਾਡਾ ਬੰਦਾ ਨਹੀਂ ਸਾਨੂੰ ਦੇਂਦੇ ਸਿੰਘ ਜੀ ਇਹਨਾਂ ਦਾ ਭਰਾ ਵਾ ਮੇਰੇ ਕੋਲ ਮੈਂਟਲੀ ਡਿਸਟਰਬ ਵਾ ਠੀਕ ਹੈ ਜੀ ਇਹ ਕਿੰਨੇ ਅਸੀਂ ਲੈ ਕੇ ਜਾਣਾ ਇਹਨਾਂ ਦੇ ਫੈਮਿਲੀ ਚੋਂ ਕੋਈ ਗੱਲ ਨਹੀਂ ਪੈਣੀ ਜਾਓ ਤੇ ਆ ਅਸੀਂ ਨਹੀਂ ਬਹੁ ਹੁਣ ਤੁਸੀਂ ਨਹੀਂ ਚੱਲਿਆਂ ਕਿਉਂ ਜੀ ਤੁਸੀਂ ਉਹ ਮਿਲ ਕੇ ਜਾਓ ਉਹਨਾਂ ਨੂੰ ਨਹੀਂ ਸਾਡਾ ਮਾਰ ਡੰਗਰਾ ਸਾਡੀ ਮੱਝ ਹੱਥਾਂ ਤੇ ਨਹੀਂ ਨਹੀਂ ਜੇ ਤੁਹਾਡਾ ਮਾਰ ਡੰਗਰਾ ਤੇ ਮਗਰ ਵੇਖ ਕੇ ਆਉਣਾ ਸੀ ਨਾ ਪਹਿਲਾਂ ਆ ਜਾਓ ਤੁਸੀ ਗਾਹੇ ਕਿ ਸਾਡੇ ਬੰਦੇ ਉਹਦੇ ਨਾਲ ਇਤਕਾ ਚਾਰ ਕੀਤਾ ਸੀ ਚੱਕਰ ਲੱਗੇ ਕਹਿੰਦੀ ਆ ਨਹੀਂ ਸੰਗਤ ਜੀ ਇਹ ਜਿਹੜੀ ਭੈਣ ਵਾ ਨਾ ਇਹ ਕਹਿੰਦੀ ਕਿ ਸਾਡਾ ਭਰਾ ਸਾਨੂੰ ਦੇ ਦੋ ਇਹਨਾਂ ਦਾ ਕੋਈ ਫੈਮਿਲੀ ਇਸ਼ੂ ਹੈਗਾ ਵਾ ਤਾਂ ਹੀ ਨੂੰ ਟਿਕਨੇ ਨਹੀਂ ਦੇਈ ਮੈਂ ਪਹਿਨੇ ਰੁਕ ਜਾਓ ਹੁਣ ਉਹ ਆ ਰਹੇ ਆ ਨਹੀਂ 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 ਆ ਰਹੇ ਇਹਦਾ ਸਾਰਾ ਪਰਿਵਾਰ ਆ ਰਿਹਾ ਵਾ ਲੈ ਨਾ ਸਾਡੇ ਬੰਦੇ ਮੱਝਾ ਖਰਾਬ ਅਡਾਡੀਆਂ ਮੱਝਾ ਖਰਾਬ ਤੁਹਾਨੂੰ ਭਰਾ ਤੋਂ ਕੋਈ ਫਿਕਰ ਨਹੀਂ ਆ ਹੈਗਾ ਫਿਕਰ ਨਗਰੋਂ ਤੁਸੀਂ ਮਗਰੋਂ ਤੁਸੀਂ ਵੇਖ ਕੇ ਆਉਣਾ ਸੀ ਨਾ ਮੇਰੇ ਕੋਲ ਤਾਂ ਕੋਈ ਨਹੀਂ ਹੈਗਾ ਕਮਰਾਂ ਦੇ ਪੈਸੇ ਕਮਰਾਂ ਦੇ ਪੈਸੇ ਅਸੀਂ ਕਮਰੇ ਪਵਾਉਣੇ ਨੇ ਤੂੰ ਦਬੈਣੇ ਤੂੰ 10 ਮਿੰਟ ਨਹੀਂ ਖਲੋਰੀਆਂ ਟਾਡੇ ਦੀ ਕੋਈ ਕਾਹਨ ਹੋਊਗੀ ਉਹ ਨਵੀਰੇ ਜਾ ਕੇ ਪੁੱਛ ਲੈ ਤੂੰ ਕੀ ਕੀ ਨਹੀਂ ਉਹ ਬੜੇ ਉਹਦੇ ਦਿਮਾਗੀ ਨਹੀਂ ਸਹੀ ਵਿਚਾਰਾ ਉਹਦੇ ਦਿਮਾਗੀ ਨਹੀਂ ਸਹੀ ਪਤਾ ਪਤਾ ਉਹ ਦਿਮਾਗੀ ਨਹੀਂ ਸਹੀ ਨਹੀਂ ਪਤਾ ਗੱਲ ਕੀ ਮੈਂ ਰਿਕਵੈਸਟ ਕਰਦਾ ਤੁਹਾਡੇ ਕੇ ਮੇਰੀ ਤੁਹਾਡਾ ਕੋਈ ਦੁਸ਼ਮਣੀ ਨਹੀਂ ਆ ਵੀਰ ਜੀ ਹੱਥ ਨਾ ਲਾ ਕੇ ਨਹੀਂ ਨਹੀਂ ਮੇਰੇ ਹੱਥ ਪੈਰੀ ਹੱਥ ਨਾ ਲਾਓ ਮੇਰੀ ਬੈਨ ਮੇਰੇ ਪੈਰੀਆਂ ਸੰਭਾਲੋ ਨਹੀਂ ਦਾ ਮਸੀਦ ਹੈ ਪਰ ਇਸ ਦਾ ਵੀ ਮਸੀਦ ਮਸੀਦ ਨਾਤਾ ਸੀ ਨਹੀਂ ਦੱਸ ਕੀ ਮੈਸੇਜ ਕੀ ਕਰਾਂ ਤੁਹਾਨੂੰ ਮੈਂ ਹੁਣ ਭਰਾ ਇਦਾਂ ਦੇ ਦਾਂ ਤੁਸੀਂ ਬੈਣੇ ਪੰਚਾਇਤ ਮੇਰੀ ਗੱਲ ਸੁਣੋ ਤੁਸੀਂ ਸਾਨੂੰ ਮੋਤਾਸ ਹੀ ਨਹੀਂ ਲੈ ਜਾਂਦੇ ਚਲੋ ਕੋਈ ਗੱਲ ਨਹੀਂ ਦਰਵਾజా ਖੋਲ ਦੇ ਯਾਰ ਇਹਨਾਂ ਨੂੰ ਜੀ ساری ਉਮਰ ਲੈ ਰੱਖਿਆ ਤੁਹਾਨੂੰ ਮਾਰ ਸਾਨੂੰ ਮਾਰ ਤੁਸੀਂ ਇੱਥੇ ਪੈਣੇ ਦੇ ਤੁਸੀਂ ਇੱਥੇ ਬਹੁਤ ਸਹੀ ਹੋ ਆ ਰਹੇ ਆ ਤੁਸੀਂ ਫਿਰ ਗਲਤ ਹੋ ਕੇ ਕਾਣੋ ਕੀ ਤਾਦ ਨਹੀਂ ਤੇ ਉਹਨਾਂ ਦੀ ਫੇਸ ਕਰ ਰਹੇ ਸਹੀ ਹੋ ਕੇ ਵਿਆਹਾਂ ਦੇ ہاں ਕੋਈ ਗੱਲ ਨਹੀਂ ਆਜੋ ਆਜ ਅਸੰਗਦੀ ਇਸ ਭਰਾ ਦੇ ਸਹੁਰਾ ਪਰਿਵਾਰ ਅੱਜ ਆ ਰਿਹਾ ਵਾ ਠੀਕ ਹੈ ਜੀ ਇਹ ਦਿਮਾਗੀ ਨਹੀਂ ਸਹੀ ਠੀਕ ਹੈ ਜੀ ਤੇ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਤਾਂ ਇਹਦਾ ਸਾਰਾ ਪਰਿਵਾਰ ਆ ਰਿਹਾ ਆ ਰਿਹਾ ਮਤਲਬ ਇਹਦੀ ਪਰਜਾਈ ਤੇ ਇਹਨਾਂ ਦੀ ਪਰਜਾਈ ਦਾ ਪਿਓ ਆ ਰਿਹਾ ਤੇ ਆਪਾਂ ਬੈਠ ਕੇ ਗੱਲ ਕਰ ਲੈਨੇ ਆ ਕੋਈ ਵੀ ਮਸਲਾ ਵਾ ਬੈਠ ਕੇ ਹੱਲ ਹੋ ਜਾਂਦਾ ਵਾ ਇਹ ਪਹਿਣਾ ਕਹਿੰਦੀ ਆ ਕਿ ਅਸੀਂ ਉਹਨੂੰ ਮਿਲਣਾ ਹੀ ਨਹੀਂ ਆ ਅਸੀਂ ਉਹਦੇ ਅਸੀਂ ਉਹਨਾਂ ਨੂੰ ਵੇਖਣਾ ਤੱਕ ਨਹੀਂ ਆ ਠੀਕ ਹੈ ਜੀ ਤੇ ਸਾਨੂੰ ਇਹ ਦਬਾਅ ਪਾ ਰਹੀ ਆ ਵਾ ਕਿ ਸਾਡਾ ਭਰਾ ਸਾਡੇ ਨਾਲ ਤੋਰ ਦੋ ਠੀਕ ਉਹ ਪਹਿਣੀ ਉਹ ਤੇ ਦਿਮਾਗੀ ਨਹੀਂ ਸਹੀ ਵਿਚਾਰਾ ਹਾਂ ਵੇ ਉਹ ਤੇ ਦਿਮਾਗੀ ਨਹੀਂ ਸਹੀ ਪੈਣੀ ਤੀ ਉਹਦਾਂ ਲੜਨ ਨਹੀਂ ਆ ਜੇ ਕੋਈ ਗੱਲ ਨਹੀਂ ਕਰ ਲੋ ਤੁਹਾਡੀ ਆਪਸੇ ਲੜਾਈ ਸਾਡੀ ਕੋਈ ਲੜਾਈ ਨਹੀਂ ਸਾਡੀ ਮਾਂ ਵੀ ਸਾਡਾ ਫਸ ਵੀ ਸਾਡਾ ਵੀ ਇਹੇ ਸਾਡੇ ਸਾਰੇ ਮਰੇ ਨਾ ਬਾਕੀ ਅਸੀਂ ਤੇ ਆ ਜੀ ਤੂੰ ਕਹਿੰਦੇ ਸਾਡੇ ਨਾਲ ਐਦਾਂ ਤੋੜ ਦੋ ਪੈਣੀ ਕੋਈ ਮਸਲੇ ਦਾ ਹਾਲ ਥੋੜੀ ਹੁੰਦਾ ਵਾ ਤੱਬੂਆ ਮਰਦੇ ਨਹੀਂ ਜਾਣ ਤੋ ਆਜ ਓਏ ਸਖੀ ਜੀ ਮੈਂ ਸਾਰਾ ਮੈਟਰ ਤੁਹਾਨੂੰ ਸਮਝਾਉਂਦਾ ਇਹਨਾਂ ਦਾ ਆਜੋ ਸਾਰਾ ਮੈਟਰ ਦੱਸਦਾ ਕਿ ਕੀ ਮੈਟਰ ਹੈ ਇਹਨਾਂ ਦਾ ਠੀਕ ਹੈ ਜੀ ਇਹ ਸੰਗਜੀ ਆ ਭੈਣਾ ਆਪਣੀ ਪਰਜਾਈ ਨਾਲ ਕਿਸੇ ਗੱਲੋਂ ਤੇ ਇਹਨਾਂ ਦੀ ਨਹੀਂ ਬੰਦੀ ਠੀਕ ਹੈ ਜੀ ਪਤਾ ਨਹੀਂ ਕੋਈ ਕੀ ਮੈਟਰ ਆ ਮੈਨੂੰ ਇਹਦੇ ਬਾਰੇ ਜਿਆਦਾ ਨੌਲੇਜ ਨਹੀਂ ਆ ਸਾਡਾ ਜਿਹੜਾ ਅੱਜ ਦਾ ਮੈਟਰ ਆ ਇਹ ਸਿਰਫ ਛੋਟਾ ਜਿਹਾ ਮੈਟਰ ਸੀਗਾ ਪਰ ਇਹਦੀਆਂ ਭੈਣਾਂ ਆ ਵੇਖੋ ਕਿਦਾਂ ਰੌਲਾ ਪਾ ਕੇ ਗਈਆਂ ਵਾ ਬੁਰਾ ਭਲਾ ਬੋਲ ਕੇ ਗਈਆਂ ਆਪਣੇ ਭਰਾ ਨੂੰ ਬੁਲ ਕੇ ਗਈਆਂ ਵਾ ਤੇ ਇਹ ਕਹਿੰਦੀਆਂ ਵਾ ਕਿ ਸਾਡਾ ਭਰਾ ਸਾਡੇ ਨਾਲ ਤੋੜ ਦੋ ਪਰ ਪਰ ਸੰਗਤ ਜੀ ਮੈਂ ਜਦੋਂ ਇਸ ਪਿੰਡਾਂ ਦਾ ਭਰਾ ਲੈ ਕੇ ਆਇਆ ਸੀਗਾ ਉਦੋਂ ਪਿੰਡ ਦੇ ਸਰਪੰਚ ਨੇ ਮਤਾ ਪਾ ਕੇ ਦਿੱਤਾ ਸੀਗਾ ਕਿ ਅਸੀਂ ਆ ਆਪਣਾ ਵੀਰ ਮਤਲਬ ਜਿਹੜਾ ਸਾਡੇ ਪਿੰਡ ਦਾ ਵਸਨੀਕ ਆ ਇੱਥੇ ਆਨਾਥਾ ਆਸ਼ਰਮ ਚ ਭੇਜ ਰਿਆਂ ਇੱਥੇ ਦੀ ਸਾਂਭ ਸੰਭਾਲ ਕੀਤੀ ਜਾਵੇ ਤੇ ਇਹਦੀ ਦੇਖਰੇ ਕੀਤੀ ਜਾਵੇ ਉੱਥੇ ਸਰਪੰਚ ਨੇ ਵੀ ਸਾਈਨ ਕੀਤੇ ਸੀ ਆਪਣੇ ਆਪਣੀ ਲੈਟਰ ਪੈਡ ਤੇ ਉਸ ਤੋਂ ਬਾਅਦ ਪਿੰਡ ਦੇ ਹੋਰ ਵੀਰਾਂ ਭਰਾਵਾਂ ਨੇ ਮੋਹਤਬਰਾਂ ਨੇ ਆਪਣੇ ਸਾਈਨ ਕੀਤੇ ਸੀ ਹੈਨਾ ਉਹ ਮੇਰੇ ਕੋਲ ਪਈ ਆ ਸਾਰੀ ਉਹ ਪੋਸਟ ਰਿਪੋਰਟ ਪਈ ਆ ਸਾਰੀ ਤੇ ਅੱਜ ਇਹਨਾਂ ਨੂੰ ਮੈਂ ਗੱਲ ਕਹੀ ਸੀ ਕਿ ਭੈਣੇ ਤੁਸੀਂ ਆਇਆਂ ਜੇ ਧੰਨਵਾਦ ਤੁਹਾਡਾ ਜੀ ਸਦਕੇ ਇਹ ਕੱਲ ਦੀ ਆਇਆਂ ਮੇਰੇ ਕੋਲ ਮਤਲਬ ਕਿ 28 April ਦੀ ਆਇਆਂ ਵਾ ਤੇ ਅੱਜ 29 April ਹੋ ਗਿਆ ਰਾਤ ਇੱਥੇ ਮੇਰੇ ਕੋਲ ਰਹੀਆਂ ਤੇ ਮੈਂ ਕਿਹਾ ਭੈਣੇ ਤੁਸੀਂ ਆਇਆਂ ਜੇ ਕੋਈ ਗੱਲ ਨਹੀਂ ਧੰਨਵਾਦ ਤੁਹਾਡਾ ਮੈਂ ਇਸ ਪਰਿਵਾਰ ਦਾ ਸਹੌਰਾ ਪਰਿਵਾਰ ਸੱਦਣ ਲੱਗਾ ਵਾਂ ਤਾਂ ਜੋ ਉਹ ਕੱਲ ਨੂੰ ਮੇਰੇ ਨੂੰ ਕੋਈ ਬਲੇਮ ਨਾ ਦੇਣ ਕਿ ਵੀਰ ਜੀ ਜਦੋਂ ਤੁਸੀਂ ਇਹ ਭਰਾ ਭੈਣਾਂ ਨੂੰ ਹੈਂਡਓਵਰ ਕੀਤਾ ਕਰਨਾ ਸੀਗਾ ਤੇ ਸਾਨੂੰ ਇੱਕ ਵਾਰੀ ਫੋਨ ਤੇ ਲਾ ਦਿੰਦੇ ਕਿਉਂਕਿ ਇਹਨਾਂ ਦਾ ਅਫਸੇ ਵਿੱਚ ਕੋਈ ਪ੍ਰੋਬਲਮ ਚੱਲਦੀ ਹੈ ਪਰ ਤਲਾਕ ਨਹੀਂ ਹੋਇਆ ਜੇ ਤਲਾਕ ਹੋਇਆ ਹੁੰਦਾ ਤਾਂ ਫਿਰ ਤੇ ਮੈਂ ਵੀ ਤਲਾਕ ਦੀ ਪੋਸਟ ਵੇਖ ਕੇ ਇਹਨਾਂ ਦੀ ਰਿਪੋਰਟ ਵੇਖ ਕੇ ਤੇ ਇਹਨਾਂ ਨੂੰ ਭੈਣਾ ਸੌਂਪ ਦਿੰਦਾ ਪਰ ਜਿੰਨੀਆਂ ਇਹ ਹੱਕਦਾਰ ਉਹਨੀਆਂ ਉਹਨਾਂ ਹੀ ਇਸ ਭੈਣ ਵੀਰ ਦੀ ਵੀਰ ਦੀ ਵਾਈਫ ਹੱਕਦਾਰ ਆ ਇਹਦੇ ਬੱਚੇ ਹੱਕਦਾਰ ਆ ਹਨਾ ਇਹ ਇਥੋਂ ਲੈ ਕੇ ਚੱਲ ਜਾਣਾ ਉੱਥੇ ਭਰਾ ਤੋਂ ਕੁਝ ਲਿਖਾ ਲੈਣ ਜ਼ਮੀਨ ਜਾਇਦਾਦ ਕੋਈ ਲਿਖਾ ਲੈਣ ਤੇ ਉਹ ਵਿਚਾਰੀ ਜਿਹੜੀ ਭਗਤਨੀਆ ਵਿਚਾਰੀ ਜਿਹੜੀ ਇਹਦੇ ਲੜ ਲੱਗੀ ਹੀ ਨਹੀਂ ਕਹਿ ਰਹੀ ਕਿ ਉਹਦੀਆਂ ਤਿੰਨ ਕਿ ਚਾਰ ਧੀਆਂ ਪੁੱਤ ਨਹੀਂ ਹੈਗਾ ਇਹਨਾਂ ਦਾ ਠੀਕ ਹੈ ਜੀ ਤੇ ਉਹ ਵਿਚਾਰੀਆਂ ਨਾ ਤੇ ਉਹਨਾਂ ਨੂੰ ਪਿਓ ਵਿਚਾਰਿਆਂ ਨੂੰ ਨਸੀਬ ਹੋਣਾ ਕਿਉਂਕਿ ਵੀ ਦਿਮਾਗੀ ਨਹੀਂ ਸਹੀ ਤੇ ਜਿਹੜੀ ਮਾੜੀ ਮੋਟੀ ਕੋਈ ਜਗਾ ਵਾ ਕੋਈ ਮਾੜੀ ਮੋਟੀ ਕੋਈ ਪ੍ਰਾਪਰਟੀ ਆ ਉਹ ਵੀ ਹੋ ਸਕਦਾ ਵਾ ਕਿ ਅ ਅੱਜ ਕੱਲ੍ਹ ਜੁਗ ਬਹੁਤ ਵਾ ਉਹ ਵੀ ਉਹਨਾਂ ਦੇ ਹੱਥੋਂ ਖੋਈ ਜਾਵੇ ਜੇ ਸੱਚੀਆਂ ਵਾ ਹਨਾ ਇਹ ਪਿੰਡ ਦਾ ਸਰਪੰਚ ਮੈਂ ਉਹਨਾਂ ਨਾਲ ਕੱਲ ਗੱਲ ਕੀਤੀ ਸੀ ਉਹ ਕਹਿੰਨੇ ਕਿ ਵੀ ਦੀ ਪਰਵਾਹ ਤੋਂ ਇੱਕ ਵਾਰੀ ਪੁੱਛ ਲੋ ਅ ਪਰਿਵਾਰ ਜੇ ਅਨਮੋਤੀ ਅਨਮਤੀ ਦੇ ਦਿੰਦਾ ਵਾ ਤੇ ਇਦਾਂ ਦੇ ਨਾਲ ਭੇਜ ਦੇ ਪਰ ਜਦੋਂ ਮੈਂ ਪਰਿਵਾਰ ਨੂੰ ਪੁੱਛਿਆ ਇਹਦੀ ਵਾਈਫ ਨੂੰ ਪੁੱਛਿਆ ਵੀਰ ਜੀ ਨੂੰ ਉਹ ਕਹਿੰਦੀ ਵੀਰ ਜੀ ਇਹਨਾਂ ਦੇ ਨਾਲ ਨਾ ਭੇਜੋ ਜਿੰਨਾ ਚਿਰ ਅਸੀਂ ਨਹੀਂ ਹੁੰਦੇ ਤੇ ਮੈਂ ਇਹੋ ਗੱਲ ਕਹੀ ਕਿ ਪਹਿਨੇ ਤੁਸੀਂ ਇੱਥੇ ਬੈਠੋ ਤੁਸੀਂ ਆ ਵੇਟ ਕਰੋ ਉਹਨਾਂ ਨੇ ਹੋਰ ਘੰਟੇ ਤੱਕ ਸਾਡੇ ਕੋਲ ਆ ਜਾਣਾ ਵਾ ਪਰ ਇਹ ਵੇਖੋ ਜਦੋਂ ਮੈਂ ਨਾਂ ਲਿਆ ਉਹਨਾਂ ਦਾ ਕਿ ਉਹ ਆ ਰਹੇ ਆ ਉਸੇ ਵੇਲੇ ਤੁਹਾਨੂੰ ਪਤਾ ਕਿਡਾ ਹੁਣ ਮੈਂ ਕੀ ਬੋਲਾਂ ਕਿ ਉਸੇ ਵੇਲੇ ਫੁਫੂ ਕਰਦੀਆਂ ਇੱਥੋਂ ਚਲੇ ਗਿਆ ਵਾ ਹਨਾ ਤੇ ਹੁਣ ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਆ ਮੈਂ ਸਿਰਫ ਇਹੋ ਕਿਹਾ ਕਿ ਪਰਿਵਾਰ ਆ ਰਿਹਾ ਵਾ ਕੋਈ ਗੱਲਬਾਤ ਵਾ ਬੈਠ ਕੇ ਆਪਾਂ ਮਸਲੇ ਦਾ ਹੱਲ ਕਰ ਲੈਂਦੇ ਆ ਪਰ ਰੌਲਾ ਇਹ ਕੱਲ ਦੀਆਂ ਆਈਆਂ ਸਾਨੂੰ ਬਿਨਾਂ ਦੱਸਿਆ ਆਈਆਂ ਤੇ ਕੱਲ ਵਿਆਹ ਕਰਨਾ ਸੀ ਅਸੀਂ ਠੀਕ ਆ ਜੀ ਇੱਥੇ ਆਣ ਕੇ ਬੋਲ ਬੋਲਣ ਲੱਪਿਆ ਵੀਰ ਨੂੰ ਹੁਣੇ ਸੱਦੋ ਵੀਰ ਨੂੰ ਹੁਣੇ ਸੱਦੋ ਤੇ ਅਸੀਂ ਮੇਰੇ ਵੀਰਾਂ ਨੇ ਕਿਹਾ ਕਿ ਟੀਮ ਮੈਂਬਰਾਂ ਨੇ ਕਿਹਾ ਕਿ ਭੈਣੇ ਉਹ ਵਿਆਹ ਕਰਨ ਗਏ ਕਿਤੇ ਤੇ ਉਹਨਾਂ ਨੇ ਹਜੇ ਆਉਣਾ ਨਹੀਂ ਆ ਰਾਤ ਦੇ 9 9:30 ਵਜੇ ਸੀ 10 ਵਜੇ ਘਰੇ ਆਏ ਆ ਉਸ ਤੋਂ ਬਾਅਦ ਆ ਇਹ ਹੁਣੇ ਵੀ ਥੇਰੇ ਉੱਡ ਜਾਂ ਸਾਰੀ ਫੋਨ ਕਹਿਣ ਲੱਪੀਆਂ ਸਾਡਾ ਭਰਾ ਸਾਡੇ ਨਾਲ ਕਲੋ ਸਾਡਾ ਭਰਾ ਸਾਡੇ ਨਾਲ ਕਲੋ ਰੋਲਾ ਲੱਪਾ ਪੋਲਾ ਪੀਆਂ ਕੀ ਆਖਣੇ ਤੜਕੇ ਤੜਕੇ ਪੰਜਾਬ ਨਹੀਂ ਗਏ ਨੇ ਬੰਦੇ ਨਵਾਉਣ ਹਾਂ ਤੇ ਫੋਨ ਲਾ ਕੇ ਸਰਪੰਚ ਨੂੰ ਤੇ ਇਹਨਾਂ ਨੂੰ ਕਹੀ ਜਾਂਦੀ ਇਹਨਾਂ ਵੇਚਦਾ ਸਰਪੰਚ ਨੇ ਤੁਹਾਨੂੰ ਇਦਾਂ ਕਰਤਾ ਵਾ ਤੁਸੀਂ ਖਰੀਦ ਲਿਆ ਜੇ ਤੁਸੀਂ ਹਾਨੂੰ ਦਿੰਦੇ ਨਹੀਂ ਆਂ ਅਸੀਂ ਭੈਣਾ ਵਾਂ ਜੇ ਬੋ ਆ ਅੱਛਾ ਫਿਰ ਪੰਜਾਬ ਨੇ ਮੈਨੂੰ ਦੱਸਿਆ ਫਿਰ ਮੈਂ ਬਾਹਰ ਗਿਆ ਉੱਠ ਗਿਆ ਤੇਰੇ ਨੂੰ ਮਹਾ ਤੁਸੀਂ ਲਿਆਓ ਸਰਪੰਚ ਤੋਂ ਲਿਖਾਓ ਲਿਆਓ ਥਾਣੇ ਨੂੰ ਲਿਖਾ ਕੇ ਲਿਆ ਕੇ ਦੋ ਸੁਰੇਣਾ ਇੰਨਾ ਜਿਆਦਾ ਉੱਚੀ ਉੱਚੀ ਰੌਲਾ ਪਾਉਂਦੀ ਐ ਬਜਲਮੇ ਉੱਠ ਕੇ ਬਾਹਰ ਗਿਆ ਫੇਰ ਜਗੇ ਚੁੱਪ ਗਈ ਇਹਨਾਂ ਨੂੰ ਮਹਾ ਤੋਂ ਵੀ ਥਾਣੇ ਦਾ ਵੀ ਟੈਟਲ ਲਿਆ ਕੇ ਦੋ ਤੇ ਨਾਲੇ ਸਰਪੰਚ ਲੈ ਕੇ ਆਓ ਨਾਲ ਆਹ ਜੀ ਆਹ ਵੀ ਜਿੱਤੋਂ ਹੀ ਖਰੀਦਿਆ ਵਾ ਹਾਂ ਜੀ ਤੇ ਇਹ ਆ ਇਹ ਆਉਂਦੀ ਐ ਕਿ ਇਹੀ ਸਰਪੰਚ ਨਾਲ ਗੱਲ ਕਰਨੀ ਇਹਨਾਂ ਨਾਲ ਨਹੀਂ ਮਹਾ ਮੈਨੂੰ ਸਾਰੇ ਜਣੇ ਨੇ ਅੰਦਰ ਆ ਕੇ ਕਹਾਂਗੇ ਕ ਬਾਹਰ ਰੌਲਾ ਪਾਉਂਦੀਆਂ ਵੀਰ ਨੂੰ ਫੋਨ ਲਾ ਮਾਤੋਂ ਹੀ ਰੌਲਾ ਕਰਦੇ ਇੱਥੇ ਆਣ ਕੇ ਪਾਉਣੀ ਤੁਸੀਂ ਪਿੰਡ ਜਾ ਕੇ ਘਰੇ ਪਾਓ ਆਹਦੇ ਰੌਲਾ ਇੱਥੇ ਨਹੀਂ ਮਾਹ ਰੌਲਾ ਪਾਣਾ ਤੁਸੀਂ ਜਾ ਸਰਪੰਚ ਨਾਲ ਗੱਲ ਕਰੋ ਉਹਦੀ ਫੈਮਿਲੀ ਹੈ ਜੀ ਇੱਥੇ ਉਹਦੀ ਫੈਮਿਲੀ ਨਾਲ ਗੱਲ ਕਰੋ ਤੇ ਹੁੰਦੀਆਂ ਕੁੜੀਆਂ ਤੁਸੀਂ ਛੱਡਣਾ ਲੜਨ ਦੀ ਲੋੜ ਆ ਤੁਸੀਂ ਇਹਨਾਂ ਦੇ ਨਾਲ ਗੱਲ ਕਰੋ ਹਾਂ ਹੁਣ ਵੀ ਸੰਜੀ ਸਾਡੇ ਪਿੰਡ ਦੇ ਸਰਪੰਚ ਦੇ ਕੋਲ ਜਾ ਕੇ ਕਹਿਣ ਦੀਆਂ ਸੀ ਜਾਂ ਕਿ ਇਹ ਆਸ਼ਰਮ ਵਾਲੇ ਸਾਡਾ ਭਰਾ ਨਹੀਂ ਦੇਣਦੇ ਸਾਨੂੰ ਮੈਂ ਕਦੋਂ ਕਿਹਾ ਕਿ ਤੁਹਾਡਾ ਭਰਾ ਮੈਂ ਤੁਹਾਨੂੰ ਦੇਣਾ ਨਹੀਂ ਮੈਂ ਕਿਹਾ ਉਹ ਆਂਡੀ ਫੈਮਿਲੀ ਦੀ ਵਾਈਫ ਆਂਡੀ ਆ ਕਿਉਂਕਿ ਵੀਰੋ ਉਹਦੇ ਨਾਲ ਵਿਆਹੀ ਹੈ ਉਹਦੇ ਨਾਲ ਉਹਦੇ ਲੜ ਲੱਗੀ ਆ ਉਨੇ ਜ਼ਿੰਦਗੀ ਨਿਭਾਉਣੀ ਉਹਦੇ ਨਾਲ ਕੱਟਨੀ ਆ ਇਹਨਾਂ ਨੇ ਤੇ ਦੁੱਖ ਦੇ ਸੁੱਖ ਦੇ ਵੇਲੇ ਆਉਣਾ ਵਾ ਕਿ 6 ਮਹੀਨੇ ਸਾਲ ਬਾਦ ਆਉਣਾ ਉਹਨੇ ਵਿਚਾਰੀ ਨੇ ਰੋਜ਼ ਉਹਦੇ ਨਾਲ 24 ਘੰਟੇ ਉਹਦੇ ਨਾਲ ਕੱਟਨੇ ਆ ਹਰ ਡੇਲੀ ਉਹਦੇ ਨਾਲ ਰਹਿਣਾ ਵਾ ਤੇ ਇਹ ਆ ਕਹਿੰਨੀ ਆ ਸਾਡੇ ਨਾਲ ਤੋਰ ਦੋ ਸਵੇਰੇ ਘੂਆ ਕੇ ਅੰਦਰ ਉਹਨਾਂ ਨੇ ਲੜਕੇ ਟੀ ਆ ਇਹ ਤੁਸੀਂ ਮੈਨੂੰ ਦਿਖਾਓ ਇਹਨਾਂ ਨੂੰ ਆਂਦੀ ਕਿ ਦਿਖਾਓ ਤੁਸੀਂ ਕਿਹੜੀ ਟਰੈਕਟਰ ਤੋਂ ਦਵਾਈ ਚਲੀ ਦਿਖਾਓ ਪ੍ਰੂਫ ਫੇਰ ਮੈਂ ਨੂੰ ਮਹਾ ਤੁਸੀਂ ਵੀਡੀਓ ਤੁਹਾਨੂੰ ਵੀਡੀਓ ਚਲਦੀ ਹੈ ਨਾ ਵੀਡੀਓ ਤੇ ਵੇਖੋ ਡਾਕਟਰ ਇਹ ਦਵਾਈ ਚਲਦੀ ਹੈ ਕਿ ਨਹੀਂ ਪ੍ਰੂਫ ਨੂੰ ਮਤਾਂ ਨੂੰ ਪਤਾ ਦੇਣਾ ਤੁਹਾਨੂੰ ਦਿਨੇ ਪ੍ਰੂਫ ਹੈ ਇਹ ਬਿਆਦ ਵੀਡੀਓ ਵੇਖੋ ਚਲਦੀ ਹੈ ਵੀਡੀਓ ਵੇਖੀ ਆਇਆ ਕਰੋ ਇਹਨਾਂ ਦੇ ਲੜਕੇ ਦੀ ਇਹ ਕੋਈ ਨਾ ਕੋਈ ਦੇ ਘਰ ਦੱਸੂਗਾ ਮਹਾ ਘਰ ਦੱਸੂਗਾ ਜੇ ਤੁਹਾਨੂੰ ਇੱਥੇ ਆ ਡੀਕੋ ਤੁਸੀਂ ਵੇਟ ਕਰੋ ਇੱਥੇ ਤਾਂ ਸਾਰੇ ਆਉਂਦੇ ਨੇ ਤੁਹਾਨੂੰ ਇੱਥੇ ਗੱਲ ਕਰ ਲੈ ਤੁਸੀਂ ਘਰੇ ਘਰ ਤੋਂ ਜਾਣਾ ਵਾਹੇ ਨਹੀਂ ਮਹਾਵੀਰ ਗਿਆ ਵੀਰ ਨਹੀਂ ਘਰੇ ਮਿਲਣਾ ਨਾ ਤੁਸੀਂ ਘਰੇ ਇੱਥੇ ਮਿਲੂਗਾ ਵੀਰ ਤੇ ਉਹਨਾਂ ਨੂੰ ਆਂਦੀਆਂ ਵੀ ਬਾਅਦ ਬਾਅਦ ਜੋ ਕਿ ਇਹ ਪ੍ਰੂਫ ਦਾ ਦਵਾਈ ਕਿੱਥੋਂ ਚਲਦੀ ਆ ਅਸੀਂ ਡਾਕਟਰ ਵੇਖਣਾ ਵਾਹ ਕਿਹੜਾ ਮਹਾ ਮਾਨੀ ਡਾਕਟਰ ਵੇਖਣਾ ਕਿਹੜਾ ਵਾ ਪ੍ਰੂਫ ਦੋ ਕਿਹੜੀ ਦਵਾਈ ਚੱਲਦੀ ਆ ਵੀ ਚਲੋ ਮੈਂ ਮੰਨਦਾ ਚਲੋ ਤੁਸੀਂ ਪੁੱਛ ਲਿਓ ਸੰਜੀ ਸਾਡਾ ਚਭਾਲ ਤੋਂ ਡਾਕਟਰ ਆ ਮਾਤ ਪ੍ਰੀਤਮ ਮਕੌਰ ਮੈਮੋਰੀਅਲ ਹਸਪੀਟਲ ਆ ਚਭਾਲ ਮੈਂਟਰ ਹਸਪੀਟਲ ਉੱਥੇ ਜਾ ਕੇ ਤੁਸੀਂ ਪਤਾ ਕਰ ਸਕਦੇ ਵੀ ਸਾਡੇ ਕਿਹੜੇ ਕਿਹੜੇ ਪਿਛਲੇ ਦਵਾਈ ਚੱਲਦੀ ਆ ਠੀਕ ਹੈ ਜੀ ਬਾਕੀ ਸਾਡੇ ਤੋਂ ਸਲਿੱਪਸ ਦੇਖ ਸਕਦੇ ਜੀ ਬਾਕੀ ਇਹ ਗੱਲ ਇਹ ਤੇ ਇਦਾਂ ਦਾਅਵੇ ਨਾ ਕਹਿ ਰਹੀਆਂ ਕਿ ਜਿਵੇਂ ਸਾਨੂੰ ਇਹਨਾਂ ਫੀਸ ਦਿੱਤੀ ਹੁੰਦੀ ਆ ਮੰਥਲੀ ਵੀ ਇੰਨੇ 10000 ਰੁਪਏ ਤਾਂ 15000 ਦਿੰਨੇ ਆ ਉਹ ਸੰਗਤ ਸਪੋਰਟ ਕਰਦੀ ਆ ਪਰ ਸੰਜੀ ਮੈਂ ਇਹ ਨਹੀਂ ਕਹਿੰਦਾ ਚਲੋ ਜੇ ਨਹੀਂ ਫੀਸ ਦਿੱਤੀ ਸਾਡਾ ਫਿਰ ਵੀ ਫਰਜ਼ ਮੰਨਦਾ ਪਏ ਅਸੀਂ ਪੂਰੀ ਕੇਅਰ ਕਰੀਏ ਠੀਕ ਹੈ ਜੀ ਅਰ ਮਤਲਬ ਸਾਨੂੰ ਸਹਿਯੋਗ ਦੇਣ ਦੀ بجائے ਉਤੋਂ ਨੱਪੀ ਜਾਣਾ ਜਿੱਦਨ ਸਾਡਾ ਐਕਸੀਡੈਂਟ ਹੋਇਆ ਵਾ ਕੋਈ ਕਿਸੇ ਨੇ ਵਾਈਸ ਹੋਈ ਨਹੀਂ ਲਈ ਉਸ ਤੋਂ ਬਾਅਦ ਇੱਕ ਦਿਨੇ ਵੀਰ ਇੱਥੋਂ ਰਾਤ ਨੂੰ 1 ਵਜੇ ਭੱਜ ਗਿਆ ਕਿਤੇ ਦਰਵਾਜ਼ਾ ਖੁੱਲਾ ਰਹਿ ਗਿਆ ਭੱਜ ਗਿਆ ਤੇ ਰਾਤ ਨੂੰ ਅਸੀਂ ਘੰਟਾ ਡੇਢ ਘੰਟਾ ਲਾ ਕੇ ਉਹਨੂੰ ਲੱਭਿਆ ਅਗਲੇ ਦਿਨ ਇਹਦੀ ਭੈਣ ਨੂੰ ਉਹਦਾ ਫੋਨ ਆ ਮੈਂ ਕਿਹਾ ਪਹਿਲੇ ਤੁਹਾਡਾ ਵੀਰ ਨਾ ਰਾਤ ਇਸ ਆਸ਼ਰਮ ਚੋਂ ਚਲੇ ਗਿਆ ਤੇ ਮੈਂ ਘੰਟਾ ਡੇਢ ਘੰਟਾ ਲਾ ਕੇ ਉਹਨੂੰ ਲੱਭਾ ਤੇ ਕਹਿੰਦੀ ਜੇ ਉਹ ਗਵਾਚ ਜਾਂਦਾ ਅਸੀਂ ਤੁਹਾਡੇ ਚੋਂ ਘਟਨਾ ਸੀ ਐਂ ਕਰਨੀ ਜੋ ਕਰਨਾ ਹੈਗਾ ਐਦਾਂ ਬੋਲਦੀ ਸੀ ਉਹ ਵੇਖੋ ਇਹਨਾਂ ਦੀ ਲੈਂਗੁਏਜ ਵੇਖੋ ਕਿਦਾਂ ਦੀ ਆ ਨਾਲੇ ਸੇਵਾ ਕਰਵਾਉਣ ਡਈਆਂ ਤੇ ਨਾਲੇ ਉੱਤੋਂ ਰੋਬ ਮਾਰਨੀਆਂ ਮਾ ਜਦਨ ਲੈ ਜਾਂਦਾ ਤੇ ਉਹ ਦਿਨ ਕਿਹੜਾ ਤੁਸਾਬਦੇ ਉਦੋਂ ਤੇ ਅਸੀਂ ਰੋਡ ਤੋਂ ਆਏ ਜਿਹੜੀ ਹਾਲ ਉਹ ਮਾ ਕੱਪੜੇ ਬਦਲ ਕੇ ਲਿਆਉਂਦਾ ਹੈ ਜਿਹੜੇ ਬਾਕੀ ਸੰਜੀ ਇਹ ਪਹਿਣਾ ਕਹਿ ਰਹੀ ਆਵਾ ਕਿ ਅਸੀਂ ਇਹਦੀ ਦੇਖਰੇ ਕਰਦੇ ਹਾਂ ਇਹ ਅਸੀਂ ਇਹਨੂੰ ਸੰਭਾਲ ਦਿਆਂ ਸੀਗਾ ਉਹ ਵੀਡੀਓ ਤੁਹਾਨੂੰ ਮੈਂ ਥੱਲੇ ਮੈਂਸ਼ਨ ਕਰ ਦੂੰਗਾ ਪਿੰਡ ਦੀ ਪੰਚਾਇਤ ਪਿੰਡ ਦੇ ਉਹ ਨੌਜਵਾਨ ਵੀਰ ਉਹ ਸਾਰੇ ਉੱਥੇ ਗਵਾਹ ਵਾ ਕਿ ਕਿਹੜੇ ਹਾਲਾਤਾਂ ਚ ਇਸ ਵੀਰ ਨੂੰ ਅਸੀਂ ਲੈ ਕੇ ਆਂਦਾ ਸੀਗਾ ਐਦਾਂ ਲੱਗਦਾ ਸੀ ਜਿਵੇਂ 6 ਮਹੀਨੇ ਹੋ ਗਏ ਨਾਤਾ ਹੀ ਨਹੀਂ ਇੰਨੀ ਉਹ ਦਿੱਕਤ ਦੇ ਵਿੱਚ ਸੀਗਾ ਆ ਹੁਣ ਚਲੋ ਇਹਦੀ ਪੇਕਾ ਪਰਿਵਾਰ ਸਾਰਾ ਪਰਿਵਾਰ ਆਊਗਾ ਵੀਰ ਦਾ ਵਾਈਫ ਆ ਰਹੀ ਆ ਤੇ ਆਪਾਂ ਉਹਨਾਂ ਦੀ ਵੀ ਆ ਲੈਨੇ ਉਹਨਾਂ ਦੇ ਵੀ ਆ ਲੈਨੇ ਆ ਵੀ ਕੀ ਆਂਦੇ ਆ ਉਹਨਾਂ ਦੇ ਵਿਚਾਰ ਲਵਾਂਗੇ ਪੁੱਛਾਂਗੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਨੇ ਆ ਜੀ ਧੰਨਵਾਦ ਜੀ ਵੈਗੋ ਜਿੱਕਾ ਖਾਲਸਾ ਵੈਗ ਜੀ ਫੱਦੀ